ਕਰਦੀ, ਲੇਕਿਨ ਇੱਕ ਅਣਜਾਣ ਬੰਦਾ ਤੁਹਾਨੂੰ ਗਿਫਟ ਦੇਣ ਆ ਰਿਹਾ ਔਰ ਇਹਦੇ ਮਾਪਿਓ ਇਹਨੂੰ ਭੇਜ ਰਹੇ ਆ। ਆਹ ਪੁਆਇੰਟ ਹੈ। ਉੱਥੇ ਕੋਈ ਗਲਤ ਬੰਦਾ ਪਹੁੰਚ ਜਾਂਦਾ, ਕੋਈ ਹਾਦਸਾ ਇਹਦੇ ਨਾਲ ਵਾਪਰ ਜਾਂਦਾ, ਇਹਦੇ ਘਰ ਚੋਂ ਕੀ ਇਹਦੇ ਪਿਓ ਨੂੰ ਇਹਦੀ ਫਿਕਰ ਨਹੀਂ, ਕਿ ਇਹਦੀ ਮਾਂ ਨੂੰ ਫਿਕਰ ਨਹੀਂ?
ਫੋਨ ਲਾ ਲਾ ਮੈਨੂੰ ਕਹਿੰਦਾ ਸੀ ਵੀ ਇਹ ਤਾਂ ਦੋ ਦੋ ਤਿੰਨ ਥਾਂ ਹੁਣ ਆਈ ਆ ਵਾਪਸ। ਕਹਿੰਦਾ ਤੇਰੇ ਰਹਿਣੇ ਨਹੀਂ ਵੀਰੇ, ਛੱਡ ਦੇ ਇਹਦਾ ਖਹਿੜਾ ਛੱਡ। ਇਹ ਗੱਲ ਜ਼ਰੂਰ ਕਹੀ ਸੀਗੀ ਵੀ ਸਾਡੀ ਕੁੜੀ 28 ਦਿਨ ਲਾ ਗਈ ਤੇ ਉਹਦੇ ਜਿੰਨੇ ਪੈਸੇ ਬਣਦੇ ਦੇ ਦਿਓ ਬਸ।
ਪਹਿਲਾ ਪੈਗ ਲਾ ਕੇ ਬਾਹਾਂ ਅੱਖਾਂ ਵਿੱਚ ਅੱਖਾਂ, ਦੂਜਾ ਪੈਗ ਲਾ ਕੇ ਹੱਥ ਕਾਲਜੇ।
ਅੱਛਾ, ਕਰੀ ਜਾ ਫਿਰ।
ਫਾਈਨਲੀ ਜੋ ਮੈਂ ਸੋਚਿਆ ਹੈ ਨਾ, ਬਸ ਮੈਂ ਉਹੀ ਕਰ ਰਹੀ ਹਾਂ। ਜੋ ਮੈਨੂੰ ਸਹੀ ਲੱਗ ਰਿਹਾ, ਬਸ ਮੈਂ ਉਹੀ ਕਰ ਰਹੀ ਹਾਂ।
ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਮਾਰਨਿੰਗ ਇਸ ਲਈ ਕਿਉਂਕਿ ਮੈਂ ਅੱਜ ਸਵੇਰੇ ਸਵੇਰੇ ਵੀਡੀਓ ਬਣਾ ਰਹੀ ਹਾਂ। ਸਵੇਰ ਦੇ 7 ਵੱਜ ਕੇ 19 ਮਿੰਟ ਹੋਏ ਹੋਏ ਹੈ। ਐਕਚੁਅਲੀ ਕੱਲ੍ਹ ਨਾ ਮੈਂ ਵੀਡੀਓ ਬਣਾਈ, ਦੋ ਤਿੰਨ ਵਾਰ ਐਡਿਟ ਕੀਤੀ, ਉਹ ਉੜ ਜਾਂਦੀ ਸੀ, ਪਤਾ ਨਹੀਂ ਫੋਨ 'ਚ ਸਪੇਸ ਵਗੈਰਾ ਦੀ ਕੋਈ ਪ੍ਰੋਬਲਮ ਸੀ। ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕੀ ਰੌਲਾ ਛਿੜਿਆ ਹੋਇਆ, ਮਹਿਕੂ ਮਹਿਕੂ ਹੋਈ ਪਈ ਸਾਰੇ ਪਾਸੇ। ਸਹੀ ਮਾਇਨੇ 'ਚ ਮੈਂ ਕਦੀ ਇਹਨੂੰ ਇਹਦੇ ਗਲਤ ਨਾਮ ਦੇ ਨਾਲ ਨਹੀਂ ਪੁਕਾਰਿਆ ਸੀ ਮਹਿਕਪ੍ਰੀਤ ਨੂੰ। ਇਹਨੂੰ ਮਹਿਕ ਲੋਕੀ ਮੁਸ਼ਕਪ੍ਰੀਤ, ਕਬਜ਼ਪ੍ਰੀਤ, ਬਟ ਇਹਨੇ ਜਿਹੜੀ ਹੁਣ ਬਦਬੂ ਫੈਲਾਈ ਹੈ ਨਾ, ਇਹ ਸੱਚੀ 'ਚ ਮੁਸ਼ਕਪ੍ਰੀਤ ਹੈ, ਕਬਜ਼ਪ੍ਰੀਤ ਹੈ।
ਦੀ ਸ਼ੁਰੂਆਤ ਕੀਤੀ ਆ ਐਂਡ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਮੇਰਾ ਛੋਟਾ ਜਿਹਾ ਹੈ ਕਿਉਂਕਿ ਕੰਮ ਜਾਣ ਤੋਂ ਪਹਿਲਾਂ ਮੇਰਾ ਇਹ ਵੀ ਬਣਾਉਣਾ ਜ਼ਰੂਰੀ ਹੈ। ਸੋ ਵਿਊ ਚੈੱਕ ਕਰੋ ਸਭ ਤੋਂ ਪਹਿਲਾਂ। ਵਾਓ ਯਾਰ, ਕਿੰਨੇ
ਕੰਮ ਤੇ ਜਾਣ ਤੋਂ ਪਹਿਲਾਂ ਵਲੌਗ ਬਣਾਉਣ ਦੀ ਸਟਾਰਟ ਕੀਤੀ ਹੈ। ਮੇਰਾ ਛੋਟਾ ਜਿਹਾ। ਹਾਂ, ਤੇਰਾ ਦਿਮਾਗ ਛੋਟਾ ਹੈ, ਛੋਟਾ ਨਹੀਂ, ਬਹੁਤ ਛੋਟਾ ਹੈ। ਤੇਰਾ ਕੱਲੀ ਦਾ ਛੋਟਾ ਨਹੀਂ, ਤੇਰੇ ਘਰਦਿਆਂ ਦਾ ਵੀ ਛੋਟਾ, ਤੇਰੀ ਮਾਂ ਦਾ ਵੀ ਛੋਟਾ, ਤੇਰੇ ਭਰਾ ਦਾ ਵੀ ਛੋਟਾ ਹੈ। ਤੁਹਾਡੇ ਜਿਹੜੇ ਆਲੇ ਦੁਆਲੇ ਰਿਸ਼ਤੇਦਾਰ ਹੈ ਜਿਹੜੇ ਤੈਨੂੰ ਰੋਕਦੇ ਨਹੀਂ ਪਏ, ਜਿਹੜੀਆਂ ਗੱਲਾਂ ਹੁਣ ਸਾਹਮਣੇ ਆਈਆਂ, ਕੋਈ ਨਹੀਂ, ਆਪਾਂ ਉੱਤੇ ਵੀ ਅੱਗੇ ਗੱਲ ਕਰਦੇ ਹਾਂ। ਦਿਮਾਗ ਤੇਰਾ ਵਾਕਈ ਛੋਟਾ ਜਿਹਾ, ਠੀਕ ਹੈ। ਤੇ ਆ ਜਿਹੜੇ ਕਾਂ ਵੀ ਤੈਨੂੰ ਸੁਨੇਹਾ ਦੇ ਰਹੇ ਆ ਵੀ ਚੁੱਪ ਕਰ ਜਾ, ਕਾਂ ਕਾਂ ਕਾਂ, ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ ਲੈ ਕੇ ਪਿੰਡ 'ਚ ਫਿਰਦੀ ਰਹਿੰਦੀ ਹੈ। ਦਿਮਾਗ ਤੇਰਾ ਬਾਹਲਾ ਹੀ ਛੋਟਾ ਆ, ਉਹ ਤੂੰ ਪ੍ਰੂਫ ਕਰ ਦਿੱਤਾ ਹੋਇਆ।
ਆਕਾਸ਼, ਓਕੇ, ਇਹਨਾਂ ਦਾ ਵੀ ਮੈਂ ਪੜ੍ਹਿਆ ਹੈ ਕਮੈਂਟ। ਸੌਰੀ, ਮੈਂ ਰਿਪਲਾਈ ਵੈਸੇ ਯਾਨੀ ਕਿ ਲਾਈਵ 'ਚ ਲਾ ਲਓ ਤੁਸੀਂ, ਜਿਹੜੇ ਵੀ ਕੁਐਸਚਨ ਪੁੱਛੇ ਜਾਂਦੇ ਆ, ਆਪਾਂ ਰਿਪਲਾਈ ਕਰਦੀ ਹਾਂ ਮੈਂ, ਹਨਾ। ਕੋਈ ਨਹੀਂ, ਲਾਈਵ ਵੀ ਆਪਾਂ ਹੋਵਾਂਗੇ। ਸੋ then Babbu Virk and Kaur Jatti, Kulbir, Surjit Kaur, trending boy, Satgur Chahal, okay okay, ਠੀਕ ਆ। ਇਹ ਮੈਂ ਬੋਬੀ ਨਾਲ ਪ੍ਰੈਂਕ ਕੀਤਾ ਸੀ।
ਆ ਵਲੌਗ ਦੇ ਵਿੱਚ ਇਹਨੇ ਜਿਹੜੇ ਬੰਦਿਆਂ ਦੇ ਨਾਮ ਬੋਲੇ ਆ, ਉਹਨਾਂ ਨੂੰ ਧਿਆਨ ਨਾਲ ਸੁਣੋ ਜ਼ਰਾ। ਜਿਨ੍ਹਾਂ ਨੇ ਨਹੀਂ ਧਿਆਨ ਨਾਲ ਸੁਣਿਆ, ਉਹ ਵੀਡੀਓ ਨੂੰ ਬੈਕ ਕਰਕੇ ਦੁਬਾਰਾ ਤੋਂ ਧਿਆਨ ਨਾਲ ਉਹਨਾਂ ਦੇ ਨਾਮ ਸੁਣੋ। ਉਹਨਾਂ ਦੇ ਵਿੱਚ ਇੱਕ ਨਾਮ ਹੈਗਾ ਟ੍ਰੈਂਡਿੰਗ ਬॉयਜ਼। ਉਸ ਮੁੰਡੇ ਦਾ ਹੋਰ ਕੁਝ ਕੰਮ ਨਹੀਂ ਹੈ, ਠੀਕ ਹੈ। ਜਿੰਨੀਆਂ ਵੀ ਰੋਸਟਰ ਕੁੜੀਆਂ ਵੀਡੀਓਜ਼ ਬਣਾਉਂਦੀਆਂ, ਚਾਹੇ ਮੈਂ ਆ ਚਾਹੇ ਅਮਰਤਾ ਵਾਈਨਸ ਹੈ, ਉਹਨਾਂ ਦੇ ਨੀਚੇ ਜਾ ਕੇ ਗੰਦੇ ਗੰਦੇ ਗਲਤ ਗਲਤ ਕਮੈਂਟ ਕਰਦਾ ਗਾਲਾਂ ਵਾਲੇ। ਜਦ ਅਸੀਂ ਕਿਸੇ ਨੂੰ ਗਾਲ ਕੱਢ ਕੇ ਵੀਡੀਓ ਨਹੀਂ ਬਣਾਉਂਦੇ, ਠੀਕ ਹੈ, ਤੁਹਾਡਾ ਗਾਲ ਕੱਢਣ ਦਾ ਕੀ ਮਤਲਬ ਹੈ? ਤੁਸੀਂ ਸਾਨੂੰ ਨੈਗੇਟਿਵ ਕਮੈਂਟ ਕਰਨੇ ਆ, ਜੀ ਸਦਕੇ ਕਰੋ, ਰੱਜ ਕੇ ਕਰੋ, 10 ਕਰੋ, 20 ਕਰੋ, ਲੇਕਿਨ ਗਾਲ ਦਾ ਕੀ ਮਤਲਬ ਹੈ? ਜੇ ਅਸੀਂ ਗਾਲ ਕੱਢ ਕੇ ਵੀਡੀਓ ਬਣਾਵਾਂਗੇ ਨਾ, ਫਿਰ ਤੁਸੀਂ 10 ਗਾਲਾਂ ਕੱਢ ਲਿਓ, ਕੋਈ ਫਰਕ ਨਹੀਂ ਪੈਂਦਾ, ਗਾਲ ਦੇ ਬਦਲੇ ਗਾਲ ਹੈ। ਤਾਂ ਕੁੜੀ ਜਦ ਆਪਣਾ ਫੇਸ ਦਿਖਾ ਕੇ ਵੀਡੀਓ ਨਹੀਂ ਬਣਾਉਂਦੀ, ਹੋਰ ਕੁੜੀਆਂ ਬਥੇਰੀਆਂ ਹੈਗੀਆਂ ਜਿਹੜੀਆਂ ਫੇਸ ਦਿਖਾ ਕੇ ਵੀਡੀਓ ਨਹੀਂ ਬਣਾਉਂਦੀਆਂ। ਸੋਚੋ ਕਿੰਨੀਆਂ ਲਿਹਾਜ਼ਦਾਰ ਹੋਣਗੀਆਂ, ਕਿੰਨੀਆਂ ਪਰਦੇਦਾਰ ਹੋਣਗੀਆਂ, ਕਿੰਨੀਆਂ ਖਾਨਦਾਨੀ ਕੁੜੀਆਂ ਹੋਣਗੀਆਂ। ਤੁਹਾਨੂੰ ਇਹ ਸਮਝ ਨਹੀਂ ਆਉਂਦੀ?
ਜਿਹੜੀਆਂ ਇਹਦੀਆਂ ਮੈਂ ਹੁਣ ਅੱਗੇ ਹਰਕਤਾਂ ਸ਼ੋਅ ਕਰੂੰਗੀ, ਟ੍ਰੈਂਡਿੰਗ ਬॉयਜ਼ ਤੇ ਹੋਰ ਵੀ ਜਿਹੜੇ ਮੁੰਡੇ ਹੈਗੇ ਆ, ਉਹ ਪੂਰੀ ਮੇਰੀ ਵੀਡੀਓ ਦੇਖਿਓ ਪਹਿਲਾਂ, ਫਿਰ ਮੈਨੂੰ ਜਵਾਬ ਦਿਓ ਕਿ ਤੁਸੀਂ ਇਹ ਚੀਜ਼ਾਂ, ਇਹ ਹਰਕਤਾਂ ਆਪਣੀ ਭੈਣ ਨੂੰ ਅਲਾਓ ਕਰੋਗੇ? ਤੁਹਾਡੇ ਘਰ ਦੀਆਂ ਨੂੰਹਾਂ ਧੀਆਂ ਇਹੋ ਜਿਹੇ ਕੰਮ ਕਰਨ ਜਿਹੜੇ ਅੱਗੇ ਮੈਂ ਸ਼ੋਅ ਕਰਨੇ ਹੈਗੇ ਆ, ਅਲਾਓ ਕਰੋਗੇ? ਚਲੋ, ਉਹ ਤੁਹਾਨੂੰ ਅੱਜ ਤੱਕ ਨਹੀਂ ਪਤਾ ਸੀ। ਹੁਣ ਤੱਕ ਜੋ ਤੁਹਾਨੂੰ ਪਤਾ ਸੀ ਵੀ ਇਹ ਘਰੋਂ ਭੱਜ ਗਈ ਹੈਗੀ ਹੈ, ਮੁੰਡੇ ਨਾਲ 15-20 ਦਿਨ ਰਹਿ ਕੇ ਆ ਗਈ, ਠੀਕ ਹੈ, ਫਿਰ ਵੀ ਤੁਸੀਂ ਇਹਦੇ ਫੈਨ ਹੋ। ਇਹ ਚੀਜ਼ ਤੁਸੀਂ ਆਪਣੀ ਭੈਣ ਨੂੰ ਕਰਨ ਦਿਓਗੇ? ਜੋ ਕਰ ਲੇ ਤਾਂ ਉਹਨੂੰ ਦੁਬਾਰਾ ਤੋਂ ਅਪਣਾਓਗੇ? ਮੈਂ ਪਰਸਨਲੀ ਦੱਸਾਂ ਨਾ, ਮੇਰੀ ਕੁੜੀ ਇਹੋ ਜਿਹੀ ਹੁੰਦੀ ਨਾ, ਜੁੱਤੀਆਂ ਮਾਰ ਮਾਰ ਕੇ ਸਿਰ ਗੰਜਾ ਕਰ ਦਿੰਦੀ, ਉਹਨੂੰ ਕਦੀ ਵੀ ਐਕਸੈਪਟ ਨਾ ਕਰਦੀ।
ਵਾਓ ਵਾਓ, ਯਾਰ ਮੈਂ ਸੱਚੀ ਬਹੁਤ ਖੁਸ਼ ਹਾਂ। ਵਾਓ ਯਾਰ। ਸੋ ਐਵਰੀਵਨ, ਮੇਰੀਆਂ ਪਿਕਸ ਲੱਗੀਆਂ ਹੋਈਆਂ ਦੇਖੋ। ਵਾਓ, ਬਹੁਤ ਕਿਊਟ ਹੈ ਗਿਫਟ ਯਾਰ। ਤੁਸੀਂ ਦੇਖ ਸਕਦੇ ਹੋ, ਕੱਪ ਤੇ ਵੀ ਮੇਰੀ ਫੋਟੋ ਲੱਗੀ ਹੋਈ ਹੈ ਐਂਡ
ਹੁਣ ਇਹ ਬੋਤਲਾਂ ਨੂੰ ਕਿੱਦਾਂ ਚਿੰਬੜ ਰਹੀ ਹੈ, ਜਿਵੇਂ ਜ਼ਿੰਦਗੀ 'ਚ ਕਦੀ ਬੋਤਲ ਨਹੀਂ ਦੇਖੀ ਹੁੰਦੀ ਇਹਨੇ, ਕਿ ਕਿਵੇਂ ਉਹਦੇ ਨਾਲ ਚੁੰਮਾ ਚਾਟੀ ਕਰ ਰਹੀ ਹੈ। ਇਹ ਕਰਨ ਵਾਲੀਆਂ ਚੀਜ਼ਾਂ? ਹਰ ਇੱਕ ਨੂੰ ਲਵ you love you ਕਹਿੰਦੀ ਰਹਿੰਦੀ ਹੈਗੀ ਹੈ। ਸਾਡੇ ਬੱਚਿਆਂ ਨੇ ਸਾਨੂੰ ਅੱਜ ਤੱਕ ਲਵ you ਨਹੀਂ ਕਿਹਾ, ਸ਼ਰਮ ਆਉਂਦੀ ਉਹਨਾਂ ਨੂੰ। ਇਹ ਕਿੱਦਾਂ ਦੀ ਕੁੜੀ ਹੈ, ਬੋਤਲਾਂ ਨੂੰ ਚੁੰਮੀਆਂ ਕਰੀ ਜਾਂਦੀ ਹੈ, ਪਾਰੀਆਂ ਕਰੀ ਜਾਂਦੀ ਹੈ, ਉਹ ਵੀ ਸੋਸ਼ਲ ਮੀਡੀਆ ਤੇ, ਜਿਹੜੀ ਵੀਡੀਓ ਪਤਾ ਨਹੀਂ ਕਿੱਥੇ ਕਿੱਥੇ ਜਾਣੀ ਹੈ। ਉਹੀ ਗੱਲ ਹੈ, ਭੁੱਖੇ ਦੀ ਧੀ ਰਾਜੇ ਘਰੇ ਪੁੱਜੀ ਤੇ ਖੇਹ ਉਡਾਣ ਲੱਗੀ। ਉਹੀ ਹਾਲ ਮੀਨੂ ਸੀਰਾਂ ਦਾ, ਉਹੀ ਇਹਦਾ। ਚਾਰ ਲੋਕ ਵੀਡੀਓ ਕੀ ਦੇਖਣ ਲੱਗੇ, ਚਾਰ ਪੈਸੇ ਕੀ ਆਉਣ ਲੱਗੇ, ਬਸ ਆਪਾਂ ਨੂੰ ਇਹ ਸਮਝਦੇ ਹਾਂ ਵੀ ਸਾਡੇ ਤੋਂ ਵੱਡਾ ਤਾਂ ਕਿਸੇ ਦਾ ਫੈਨ ਬੇਸ ਹੀ ਨਹੀਂ ਹੈਗਾ।
ਬਹੁਤ ਕਿਊਟ ਗਿਫਟ ਹੈ ਯਾਰ ਤੁਹਾਡੇ ਜਿਹੜੇ ਤੁਸੀਂ ਭੇਜੇ ਆ। ਦੱਸਿਆ ਸੀ ਕਿ ਬਹੁਤ ਸਪੈਸ਼ਲੀ ਗੈਸਟ ਆ ਰਹੇ ਨੇ, ਬਟ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਉਹ ਘਰ ਨਹੀਂ ਆ ਸਕੇ, ਕਿਉਂਕਿ ਉਹ ਕਾਫੀ ਦੂਰ ਤੋਂ ਸੀ ਸ਼ਾਇਦ, ਉਹਨਾਂ ਨੂੰ ਕਾਫੀ ਟਾਈਮ ਲੱਗ ਗਿਆ ਸ਼ਹਿਰੋਂ ਆਉਣ ਤੇ। ਉਸ ਤੋਂ ਬਾਅਦ ਪਤਾ ਨਹੀਂ ਉਹ ਕਿੱਦਾਂ ਪੁੱਛ ਕੇ ਆਏ ਹਨਾ, ਪਿੰਡ ਆਏ, ਤੇ ਉਸ ਤੋਂ ਬਾਅਦ ਉਹਨਾਂ ਨੂੰ ਘਰ ਨਹੀਂ ਪਤਾ ਲੱਗ ਰਿਹਾ ਸੀਗਾ ਤੇ ਫਿਰ ਮੈਨੂੰ ਜਾਣਾ ਪਿਆ ਉਹਨਾਂ ਦੇ ਕੋਲ। ਬਟ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਘਰ ਆ ਜਾਓ ਹਨਾ।
ਕੱਪ ਬੋਤਲ ਦਾ ਇਹਨੇ ਪੂਰੀ ਤਰ੍ਹਾਂ ਸ਼ੋਸ਼ਣ ਕਰਤਾ, ਜਿਵੇਂ ਇਹਨੇ ਕਦੀ ਆਪਦੀ ਫੋਟੋ ਹੀ ਨਹੀਂ ਦੇਖੀ ਹੁੰਦੀ। ਕੱਪ ਤੇ ਆਪਣੀਆਂ ਫੋਟੋਆਂ ਦੇਖ ਕੇ ਬੜੀ ਖੁਸ਼ ਹੁੰਦੀ, ਕੱਪ ਤੇ ਮੇਰੀ ਫੋਟੋ ਹੈ, ਇਹ ਉਹ। ਕਦੀ ਇਹਨੇ ਸ਼ੀਸ਼ਾ ਨਹੀਂ ਦੇਖਿਆ? 24 ਘੰਟੇ ਤੱਕ ਕੈਮਰਾ ਖੋਲ ਕੇ ਲੱਗੀ ਰਹਿੰਦੀ ਹੈ। ਉਹੀ ਹੈ ਤੂੰ ਕਿ ਤੇਰੇ 'ਚ ਕੁਝ ਐਕਸਟਰਾ ਲਾ ਕੇ ਉਹਨਾਂ ਨੇ ਭੇਜਤਾ? ਹੁਣ ਆ ਜਾਂਦੇ ਮੇਨ ਗੱਲ ਤੇ, ਠੀਕ ਹੈ। ਇਹ ਕਹਿੰਦੀ ਵੀ ਜਿਹੜੇ ਗਿਫਟ ਦੇਣ ਆਏ ਸੀ, ਉਹਨਾਂ ਨੇ ਘਰੇ ਆਣਾ ਸੀ, ਉਹ ਆ ਨਹੀਂ ਪਾਏ, ਉਹਨਾਂ ਨੂੰ ਘਰ ਨਹੀਂ ਲੱਭਿਆ ਤੇ ਮੈਂ ਉਹਨਾਂ ਕੋਲ ਚਲੀ ਗਈ।
ਦੁਰ ਲਾਨਤ, ਦੁਰ ਫਿਟੇ ਮੂੰਹ ਜਾਣ ਵਾਲੀ ਤੇ ਤੇ ਇਹਦੇ ਘਰਦਿਆਂ ਤੇ, ਜਿਨ੍ਹਾਂ ਨੇ ਇਹਨੂੰ ਭੇਜਿਆ, ਜਾ ਤੂੰ ਜਾ ਕੇ ਗਿਫਟ ਲੈ, 2 ਟਕੇ ਦੇ ਗਿਫਟ, 200 ਰੁਪਏ ਦੀ ਬੋਤਲ ਤੇ 100 ਰੁਪਏ ਦਾ ਕੱਪ। ਠੀਕ ਹੈ, ਚਲੋ ਗਿਫਟ ਦੀ ਕੋਈ ਵੈਲਿਊ ਮੈਟਰ ਨਹੀਂ ਕਰਦੀ, ਲੇਕਿਨ ਇੱਕ ਅਣਜਾਣ ਬੰਦਾ ਤੁਹਾਨੂੰ ਗਿਫਟ ਦੇਣ ਆ ਰਿਹਾ ਔਰ ਇਹਦੇ ਮਾਪਿਓ ਇਹਨੂੰ ਭੇਜ ਰਹੇ ਆ। ਆਹ ਪੁਆਇੰਟ ਹੈ। ਉੱਥੇ ਕੋਈ ਗਲਤ ਬੰਦਾ ਪਹੁੰਚ ਜਾਂਦਾ, ਕੋਈ ਹਾਦਸਾ ਇਹਦੇ ਨਾਲ ਵਾਪਰ ਜਾਂਦਾ, ਇਹਦੇ ਘਰ ਚੋਂ ਕੀ ਇਹਦੇ ਪਿਓ ਨੂੰ ਇਹਦੀ ਫਿਕਰ ਨਹੀਂ, ਕਿ ਇਹਦੀ ਮਾਂ ਨੂੰ ਫਿਕਰ ਨਹੀਂ, ਇਹਦੇ ਭਰਾ ਨੂੰ ਫਿਕਰ ਨਹੀਂ? ਕੁੜੀਆਂ ਨਾਲ ਇੰਨੇ ਗਲਤ ਕੰਮ ਹੁੰਦੇ ਆ। ਕਿਸੇ ਅਣਜਾਣ ਬੰਦੇ ਦੀ ਕਾਲ ਆਈ ਵੀ ਮੈਂ ਤੈਨੂੰ ਗਿਫਟ ਭੇਜਣਾ ਹੈ, ਇਹਨੂੰ ਕੱਲੀ ਨੂੰ ਤੋਰਤਾ। ਜਾਂ ਫਿਰ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹਨਾਂ ਨੂੰ ਪਤਾ ਹੈਗਾ ਵੀ ਇਸੇ ਕੈਟਾਗਰੀ ਦੀ ਹੈ, ਇਹਦੇ ਨਾਲ ਕਿਹੜਾ ਕੁਝ ਫਿਰ ਨਵਾਂ ਹੋਣਾ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਉਸ ਬੇਸ ਤੇ, ਠੀਕ ਹੈ, ਨਹੀਂ ਤੇ ਅਦਰਵਾਈਜ਼ ਅਸੀਂ ਕਿਸੇ ਦੇ ਕਰੈਕਟਰ ਤੇ ਪੁਆਇੰਟ ਆਊਟ ਕਦੀ ਵੀ ਨਹੀਂ ਕਰਦੇ। ਮਤਲਬ ਐਡੇ ਕੁ ਬੇਸ਼ਰਮ ਲਾਹਨਤੀ ਮਾਂ-ਬਾਪ ਜਿਨ੍ਹਾਂ ਨੇ ਇੱਕ ਅਣਜਾਣ ਬੰਦੇ ਕੋਲ ਗਿਫਟ ਲੈਣ ਲਈ ਕੁੜੀ ਨੂੰ ਕੱਲਿਆਂ ਭੇਜਤਾ। ਸਲੂਟ ਹੈ ਤੁਹਾਡੀ ਬੇਸ਼ਰਮੀ ਨੂੰ। ਇੰਨਾ ਬੇਸ਼ਰਮ ਟੱਬਰ ਮੈਂ ਨਹੀਂ ਕਦੀ ਦੇਖਿਆ। ਮਾਂ ਨੂੰ ਵੀ ਪਤਾ ਹੈ, ਪਿਓ ਨੂੰ ਵੀ ਪਤਾ ਹੈ। ਇਹਨੇ ਆਪਣੇ ਪਿਓ ਦਾ ਫੇਸ ਵੀ ਰਿਵੀਲ ਕਰਤਾ ਹੋਇਆ। ਜਿਹਨੂੰ ਨਹੀਂ ਯਕੀਨ, ਜਦੋਂ ਇਹ ਬਾਰਡਰ ਤੇ ਗਈ ਸੀ, ਉੱਥੇ ਇਹਨੇ ਆਪਣੇ ਫਾਦਰ ਦਾ ਫੇਸ ਰਿਵੀਲ ਕੀਤਾ ਹੋਇਆ ਉਸ ਵੀਡੀਓ ਦੇ ਵਿੱਚ। ਚਾਰ ਛਿੱਲੜਾਂ ਕਰਕੇ ਤੁਸੀਂ ਇੰਨਾ ਗਿਰ ਗਏ ਹੋ। ਲੋਕੀ ਗੱਲ ਹੋ ਜਾਂਦੀ ਨਾ ਕੁੜੀ ਦੀ ਕੋਈ ਮਾੜੀ ਮੋਟੀ ਵੀ ਇਹੋ ਜਿਹੀ, ਲੋਕੀ ਢੱਕ ਕੇ ਰੱਖਦੇ ਆ ਵੀ ਆਂਢ ਗੁਆਂਢ 'ਚ ਵੀ ਨਾ ਪਤਾ ਲੱਗ ਜਾਏ। ਤੁਸੀਂ ਇੰਟਰਨੈਸ਼ਨਲ ਲੈਵਲ ਤੇ ਗੱਲ ਨੂੰ ਫੈਲਾਤਾ ਵੀ ਸਾਡੀ ਕੁੜੀ ਭੱਜ ਗਈ ਸੀ। ਆਸਕਰ ਨਾ ਦੇ ਦਈਏ ਤੁਹਾਨੂੰ? ਡੁੱਬ ਮਰੋ ਸ਼ਰਮ ਦੇ ਨਾਲ। ਅੱਗੇ ਦੇਖਦੇ ਹਾਂ।
ਕਿ ਹਰ ਕੋਈ ਕਰਦਾ ਯਾਰ, ਹਰ ਇੱਕ ਤੇ ਟਾਈਮ ਆਉਂਦਾ ਆ, ਏਜ ਚੋਂ ਹਰ ਕੋਈ ਲੰਘਦਾ ਨੋ।
ਵਾਹ ਜੀ ਵਾਹ! ਆਪਣੀ ਗਲਤੀ ਨੂੰ ਜਸਟੀਫਾਈ ਕਰਨ ਲਈ, ਡਿਫੈਂਡ ਕਰਨ ਲਈ ਕਹਿ ਦੋ ਵੀ ਆਸ਼ਕੀ ਤਾਂ ਹਰ ਕੋਈ ਕਰਦਾ ਹੈ। ਨਹੀਂ, ਹਰ ਕੋਈ ਆਸ਼ਕੀ ਨਹੀਂ ਕਰਦਾ। ਮੇਰੇ ਬੱਚੇ ਦੇਖ ਲਓ, ਮੇਰੇ ਫਰੈਂਡ ਸਰਕਲ ਦੇ ਵਿੱਚ ਜਿੰਨਿਆਂ ਦੇ ਵੀ ਬੱਚੇ ਆ ਪਲੱਸ 1 ਪਲੱਸ 2 ਦੇ ਵਿੱਚ, ਕਿਸੇ ਦੀ ਮੈਡੀਕਲ ਸਟਰੀਮ ਹੈ, ਕੋਈ ਕਮਰਸ ਲਿਆ ਹੋਇਆ, ਕੋਈ ਕਿਸੇ ਚੀਜ਼ ਦੀ ਤਿਆਰੀ ਦੇ ਵਿੱਚ ਲੱਗਿਆ ਹੋਇਆ। ਅਸੀਂ ਅੱਜ ਤੱਕ ਉਹਨਾਂ ਦੀ ਗੱਲਾਂ ਨਹੀਂ ਸੁਣੀਆਂ। ਹਰ ਕੋਈ ਆਸ਼ਕੀ ਨਹੀਂ ਕਰਦਾ। ਖਾਨਦਾਨੀ ਬੱਚੇ ਇਸ ਏਜ ਦੇ ਵਿੱਚ ਆਪਣਾ ਕਰੀਅਰ ਬਣਾਉਣ ਦੇ ਵਿੱਚ ਲੱਗੇ ਹੁੰਦੇ ਆ, ਪੜ੍ਹਾਈਆਂ ਦੇ ਵਿੱਚ ਲੱਗੇ ਹੁੰਦੇ ਆ। ਮੇਰਾ ਛੋਟਾ ਮੁੰਡਾ ਟੈਕਨੋਲੋਜੀ ਸਿੱਖਣ ਦੇ ਵਿੱਚ ਲੱਗਿਆ ਹੋਇਆ ਹੈ। ਸਾਡੇ ਬੱਚੇ ਆਸ਼ਕੀਆਂ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਟੋਟਲੀ ਟਾਈਮ ਵੇਸਟ ਹੈ। ਤੁਹਾਡੇ ਵਰਗੇ ਵਿਹਲਿਆਂ ਦੇ, ਬੇਸ਼ਰਮਾਂ ਦੇ, ਜਿਨ੍ਹਾਂ ਦੇ ਮਾਪਿਓ ਜੁੱਤੀਆਂ ਨਹੀਂ ਮਾਰਦੇ। ਮਾਪਿਓ ਨੇ ਪਹਿਲੇ ਦਿਨ ਜਿਸ ਦਿਨ ਫੋਨ ਚੱਕ ਕੇ ਰੀਲ ਬਣਾਈ ਸੀ ਨਾ, ਤੇਰੀ ਮਾਂ ਨੇ ਛਿੱਤਰ ਮਾਰੇ ਹੁੰਦੇ ਤਾਂ ਮਜਾਲ ਸੀ ਤੂੰ ਦੁਬਾਰਾ ਤੋਂ ਫੋਨ ਚੱਕ ਜਾਂਦੀ। ਬੱਚੇ ਅੱਗੇ ਜਾ ਕੇ ਕੀ ਕਰਦੇ, ਕੀ ਬਣਦੇ ਆ, ਇਹ 95% ਮਾਂ ਤੇ ਡਿਪੈਂਡ ਹੁੰਦਾ ਹੈ, ਕਿਉਂਕਿ ਪਿਓ ਸਾਰਿਆਂ ਦੇ ਕੰਮਾਂ ਤੇ ਹੁੰਦੇ, ਬਾਹਰ ਹੁੰਦੇ ਆ। ਬੱਚਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਇਹ ਮਦਰ ਦੀ ਮੇਜਰ ਰਿਸਪੌਂਸਿਬਿਲਟੀ ਹੈ।
ਸਾਡੇ ਬੱਚੇ ਜਦੋਂ ਇਸ ਏਜ ਵਿੱਚ 10ਵੀਂ 11ਵੀਂ ਚ ਆਏ, ਜੋ ਤੰਗ ਕਰਨ ਲੱਗਦੇ ਸੀ ਨਾ, ਕਿਸੇ ਗੱਲ ਨੂੰ ਲੈ ਕੇ ਜਿੱਦ ਕਰਨ ਲੱਗਦੇ ਸੀ, ਮੇਰਾ ਇੱਕੋ ਹੀ ਜਵਾਬ ਹੁੰਦਾ ਸੀ ਉਹਨਾਂ ਨੂੰ, ਗੱਲ ਨਹੀਂ ਮੰਨੀ ਤੇ ਗੇਟੋਂ ਬਾਹਰ। ਪਰ ਨਹੀਂ, ਤੁਹਾਡੇ ਮਾਂ ਪਿਓ ਕੀ ਕਰਦੇ ਆ? ਪੁੱਤ ਤੂੰ ਰੀਲਾਂ ਬਣਾ, ਲੋਕਾਂ ਨਾਲ ਆਡੇ ਲੈ, ਕੋਈ ਨਹੀਂ ਘਰੋਂ ਭੱਜ ਜਾ, ਅੱਜ ਹੀ ਰੱਖ ਲਾਂਗੇ। ਬੇਸ਼ਰਮ ਸਿਰੇ ਦੇ ਹੋ ਤੁਸੀਂ। ਬੇਸ਼ਰਮੀ ਵੀ ਮੇਰੇ ਹਿਸਾਬ ਨਾਲ ਤੁਹਾਡੇ ਮੂਹਰੇ ਛੋਟਾ ਵਰਡ ਹੈਗਾ।
ਤੁਹਾਡੇ ਇੱਕ ਦੂਜੇ ਨਾਲ ਉਹ ਕਰਾਇਆ, ਸੱਚ ਤੁਹਾਡਾ ਰਿਲੇਸ਼ਨ ਕਦੋਂ ਚੱਲਿਆ ਮਤਲਬ ਇਦਾਂ?
ਉਹੀ ਪੁੱਛ ਰਿਹਾ, ਸੌਰੀ, ਉਹੀ ਦੱਸ ਰਿਹਾ ਨਾ ਮੈਂ, ਮਤਲਬ 25 ਕੁ ਦਿਨ ਸਾਡਾ ਰਿਲੇਸ਼ਨ ਸੀ, 25 ਦਿਨਾਂ ਦਾ, 26ਵੇਂ ਦਿਨ ਮੈਂ ਭਜਾ ਲਿਆ ਸੀਗਾ।
ਅੱਛਾ, 26ਵੇਂ ਦਿਨ ਹੀ ਇਹੋ ਜਿਹਾ ਕੀ ਦੇਖ ਲਈ 15 26ਵੇਂ ਦਿਨ ਹੀ ਭਜਾ ਲਿਆ?
ਉਹ ਤਾਂ ਕੁਛ ਨਹੀਂ, ਬਸ ਮੈਂ ਉਹਨੂੰ ਕਿਹਾ ਸੀ, ਉਹਦੀ ਸੀਗੀ ਬਾਈ ਏਜ ਘੱਟ।
ਅੱਛਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਉਹਦੀ 16 ਸਾਲ ਏਜ ਆ। ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਮੁੜ ਕੇ ਕੋਈ ਸੈਟਿੰਗ ਕਰ ਲਾਂਗੇ। ਕਹਿੰਦੀ ਨਹੀਂ ਹੁਣੀ, ਕਹਿੰਦੀ ਫਿਰ ਬਹੁਤ ਵਿਗਾੜ ਪੈ ਜਾਂਦੇ ਆ, ਇਹ ਹੋ ਜਾਂਦਾ, ਗੱਲਾਂ ਦੇ ਫਰਕ ਪੈ ਜਾਂਦੇ, ਕਹਿੰਦੀ ਹੁਣੀ ਆ ਜਾ, ਮੈਨੂੰ ਲੈ ਜਾ।
ਅੱਛਾ।
ਤੇ ਮੈਂ ਲੈ ਆਇਆ ਸੀਗਾ।
ਉਸ ਕੁੜੀ ਦਾ ਕਰੈਕਟਰ ਕਿੰਨਾ ਕੁ ਛੋਟਾ ਹੋਊਗਾ, ਕਿੰਨੀ ਕੁ ਸੋਚ ਘਟੀਆ ਹੋਊਗੀ, ਜਿਹੜੀ ਸਿਰਫ 25 ਦਿਨਾਂ ਦੇ ਰਿਲੇਸ਼ਨ ਤੋਂ ਬਾਅਦ 26ਵੇਂ ਦਿਨ ਮੁੰਡੇ ਦੇ ਨਾਲ ਭੱਜ ਜਾਂਦੀ ਹੈ, ਉੱਥੇ 28 ਦਿਨ ਰਹਿੰਦੀ ਹੈ ਤੇ ਕੀ ਨਹੀਂ ਉਹਨੇ ਕੀਤਾ ਹੋਊਗਾ। ਕਿੱਦਾਂ ਦਾ ਉਹਦਾ ਕਰੈਕਟਰ ਹੋਊਗਾ, ਕਿੱਦਾਂ ਦੀ ਉਹਦੀ ਸੋਚ ਹੋਊਗੀ ਜਿਹਨੇ ਆਪਣੇ ਮਾਪਿਓ ਬਾਰੇ ਨਹੀਂ ਸੋਚਿਆ। ਇਹ ਜਿਹੜੇ ਗਾਲਾਂ ਵਾਲੇ ਕਮੈਂਟ ਕਰਦੇ ਆ ਨਾ ਕੁੜੀਆਂ ਦੀਆਂ ਆਈਡੀਆਂ ਦੇ ਨੀਚੇ, ਵੀਡੀਓਜ਼ ਦੇ ਨੀਚੇ, ਉਹ ਮੈਨੂੰ ਜ਼ਰੂਰ ਦੱਸਿਓ ਵੀ ਉਹ ਕੁੜੀ ਕੀ ਹੋਊਗੀ ਤੁਹਾਡੀ ਨਜ਼ਰ 'ਚ।
ਅੱਛਾ, ਮਤਲਬ ਫਿਰ ਉਰੇ ਕਿੰਨਾ ਟਾਈਮ, ਮਤਲਬ ਤੁਸੀਂ ਬਲੌਗ ਵੀ ਪਾਉਣ ਲੱਗ ਗਏ ਸੀ ਇੱਕ ਦੂਜੇ ਨਾਲ YouTube ਤੇ?
ਨਹੀਂ, ਬਲੌਗ ਤਾਂ ਬਈ ਇੱਕ ਹੀ ਪਾਇਆ ਸੀਗਾ। ਉਹ ਕਹਿੰਦੀ ਸੀਗੀ ਆਪਾਂ ਮਤਲਬ ਪਿਆਰ ਲਵ ਸਟੋਰੀ ਦੱਸਦੇ ਆ, ਮੈਂ ਕਿਹਾ ਚੱਲ ਠੀਕ ਹੈ, ਤੇ ਬਸ ਉਹਨੇ ਇੱਕ ਹੀ ਬਲੌਗ ਪਾਇਆ ਸੀ ਤੇ ਮੁੜ ਕੇ ਤਾਂ ਕੰਮ ਹੋਈ ਗਿਆ ਸੀਗਾ।
25 ਦਿਨਾਂ ਤੱਕ 25 ਦਿਨਾਂ ਤੱਕ ਕੀ ਲਵ ਸਟੋਰੀ ਹੋਊ ਤੁਹਾਡੀ?
ਹੁਣ ਆਹ ਲੋਕ ਉਹ ਦੇਖ ਲਓ ਜਿਹੜੇ ਕਹਿੰਦੇ ਆ ਵੀ ਬੱਚੇ ਕਿਸੇ ਤੋਂ ਇਨਫਲੂਐਂਸ ਨਹੀਂ ਹੁੰਦੇ ਜਾਂ ਸੋਸ਼ਲ ਮੀਡੀਆ ਦਾ ਬੈਡ ਇੰਪੈਕਟ ਨਹੀਂ ਜਾਂਦਾ। ਇਹਨੇ ਉੱਥੇ ਜਾ ਕੇ 10 ਦਿਨਾਂ ਬਾਅਦ ਕੀ ਕੀਤਾ? ਲਵ ਸਟੋਰੀ ਵਲੌਗ ਬਣਾਇਆ। ਕਿੰਨਾਂ ਨੂੰ ਦੇਖ ਕੇ? ਆ ਜਿਹੜੇ ਪਹਿਲਾਂ ਲਵ ਸਟੋਰੀਆਂ ਸੁਣਾਉਂਦੇ ਆਏ ਹੈਗੇ ਆ, ਉਹਨਾਂ ਨੂੰ ਦੇਖੀ ਨਾ ਕਿ ਇਹਨੂੰ ਰਾਤ ਨੂੰ ਸੁਪਨਾ ਆ ਗਿਆ ਸੀ ਮੈਂ YouTube ਤੇ ਲਵ ਸਟੋਰੀ ਵਲੌਗ ਪਾਣਾ। ਤੁਸੀਂ ਕਹਿੰਦੇ ਬੈਡ ਇੰਪੈਕਟ ਨਹੀਂ ਆਉਂਦਾ। ਬੈਡ ਇੰਪੈਕਟ ਦੀ ਇੱਕ ਐਗਜ਼ਾਮਪਲ ਦਿਖਾਵਾਂ? ਆ ਦੇਖੋ ਮਾੜਾ ਜਿਹਾ। ਦੇਖ ਲਿਆ? ਜਿੱਦਾਂ ਪਹਿਲਾਂ ਕੀਰਤ ਪਰਸ ਪਾ ਕੇ ਨੱਚਦੀ ਸੀ ਪੌੜੀਆਂ ਦੇ ਵਿੱਚ ਘਰੇ, ਠੀਕ ਹੈ, ਉਦਾਂ ਹੀ ਪਰਸ ਪਾ ਕੇ ਘਰੇ ਨੱਚਦੀ ਰਹਿੰਦੀ ਹੈ। ਜਿੱਦਾਂ ਉਹ ਲਟਾਂ ਕੱਢ ਕੇ ਰੱਖਦੀ ਸੀ, ਉਦਾਂ ਹੀ ਇਹ ਲਟਾਂ ਕੱਢ ਕੇ ਰੱਖਦੀ ਹੈ। ਤੁਹਾਨੂੰ ਕਿਹਨੇ ਕਿਹਾ ਵੀ ਅਸਰ ਨਹੀਂ ਆਉਂਦਾ? ਅਸਰ ਆਂਦਾ ਆ, 100% ਆਂਦਾ ਆ। ਉਹ ਅਲੱਗ ਗੱਲ ਹੈ, ਕਹਿੰਦੇ ਅੱਗ ਜਿਹਦੇ ਘਰ ਤੱਕ ਘਰੇ ਪਹੁੰਚਦੀ, ਸੇਕ ਉਹਨੂੰ ਹੀ ਲੱਗਦਾ। ਕੋਈ ਨਹੀਂ, ਰੁਕੋ, ਹੌਲੀ ਹੌਲੀ ਅੱਗੇ ਹੋਰ ਘਰਾਂ ਤੱਕ ਵੀ ਜਾਏਗੀ ਜੇ ਤੁਸੀਂ ਇਹਨੂੰ ਰੋਕਿਆ ਨਾ। ਇਦਾਂ ਹੀ ਤੁਸੀਂ ਮੀਨੂ ਸਿਰਾ ਵਰਗੀਆਂ ਨੂੰ, ਅਮਨ, ਕੀ ਨਾਮ ਹੈ, ਮੀਨੂ ਸਿਰਾ ਵਰਗੀਆਂ ਨੂੰ, ਸਹਿਜ ਅਮਨ ਹੋ ਗਈ ਜਾਂ ਮਹਿਕਪ੍ਰੀਤ ਹੋ ਗਈ ਜਾਂ ਹੋਰ ਜਿਹੜੇ ਟੁੱਟੇ ਭੱਜੇ ਵਲੋਗਰ ਹੈਗੇ ਜਿਨ੍ਹਾਂ ਨੂੰ ਤੁਸੀਂ ਸਪੋਰਟ ਕਰਦੇ ਹੋ, ਜਿਹੜੇ ਸਾਰਾ ਦਿਨ ਵਿਹਲੇ ਕੈਮਰਾ ਚੱਕ ਕੇ ਲੱਗੇ ਰਹਿੰਦੇ ਆ, ਹਾਂਜੀ ਅਸੀਂ ਉੱਠ ਗਏ ਜੀ, ਖਾ ਲਿਆ ਜੀ, ਪੀ ਲਿਆ ਜੀ, ਮੂਤ ਲਿਆ ਜੀ, ਹੱਗ ਲਿਆ ਜੀ, ਸਾਰਾ ਦਿਨ ਚੁੱਲ੍ਹੇ ਮੂਹਰੇ ਬਹਿ ਕੇ ਰੋਟੀਆਂ ਬਣਾਉਂਦੀਆਂ ਰਹਿੰਦੀਆਂ।
ਕੀ ਸਿਖਾ ਰਿਹਾ ਤੁਹਾਨੂੰ? ਉਹਨਾਂ ਨੇ ਵੀ, ਸਹਿਜ ਅਮਨ ਵਾਲਿਆਂ ਨੇ ਵੀ ਲਵ ਸਟੋਰੀ ਸੁਣਾਈ ਸੀ। ਉਹ ਜੀ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ। ਚਲੋ ਉਹਨਾਂ ਦੇ ਵਲੌਗ ਤੇ ਫਿਰ ਕਿਸੇ ਦਿਨ ਆਵਾਂਗੇ, ਪਹਿਲਾਂ ਅੱਜ ਇਹਦਾ ਦੇਖ ਲਈਏ।
28 ਦਿਨਾਂ ਵਿੱਚ ਇਹਨੇ ਇਹੋ ਜਿਹਾ ਕੀ ਦੇਖ ਲਿਆ ਵੀ ਜਿਹੜਾ ਵਾਪਸ ਆਪਦੇ ਪਿੰਡ ਵੀ ਵਗ ਗਈ?
ਬਸ ਚੱਕਰ ਤਾਂ ਬਈ ਬਾਕੀ ਤਾਂ ਜੋ ਵੀ ਮੈਨੂੰ ਰਿਸ਼ਤੇਦਾਰ ਆਇਆ ਕਰੇ ਹਨਾ, ਉਹ ਵੀ ਕਿਹਾ ਕਰੇ ਵੀ ਨਹੀਂ ਸਹੀ ਨਹੀਂ ਕੁੜੀ, ਬਾਕੀ ਕੁੜੀ ਦਾ ਹਨਾ ਕਰੈਕਟਰ ਪਤਾ ਲੱਗ ਜਾਂਦਾ ਗੱਲਾਂ 'ਚ। ਠੀਕ ਆ ਬਈ।
ਨਾ ਮਤਲਬ ਸਹੀ ਮਤਲਬ ਕਿਵੇਂ ਸਹੀ?
ਮਤਲਬ ਰਿਸ਼ਤੇਦਾਰ ਆ ਜਾਣ 15-20 ਜਣੇ, ਉਹਨਾਂ ਨੂੰ ਉਹਨਾਂ ਦੇ ਸਾਹਮਣੇ ਨਾ ਨੀਵੀਂ ਪਾ ਕੇ ਰੱਖਣੀ ਪੈਂਦੀ ਆ, ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਪਤਾ ਨਾ ਵੀਰੇ।
ਹੂੰ ਹੂੰ ਹਾਂ, ਇਹ ਤਾਂ ਹੈ।
ਹਾਂ, ਤੇ ਉਹਦਾ ਇੱਕ ਮਿੰਟ ਵੀ ਨਹੀਂ ਜ਼ਬਾਨ ਅੰਦਰ ਹੁੰਦੀ ਸੀ, ਕਿਸੇ ਨੂੰ ਪੂਰਾ ਨਹੀਂ ਪੈਣ ਦਿੰਦੀ ਸੀ, ਮੂਹਰੇ ਬੋਲੀ ਜਾਂਦੀ ਸਾਰਿਆਂ ਦੇ ਮੂਹਰੇ ਉੱਤੋਂ।
ਜੇ ਤੂੰ ਭੱਜ ਹੀ ਗਈ ਸੀ ਮੁੰਡੇ ਦੇ ਨਾਲ, ਸਵਾਦ ਤਾਂ ਤਾਂ ਸੀ ਨਾ ਜੋ ਉੱਥੇ ਵਸ ਕੇ ਦਿਖਾਉਂਦੀ, ਗਰੀਬੀ 'ਚ ਵੀ ਨਿਭਾ ਕੇ ਦਿਖਾਉਂਦੀ, ਪਰ ਤੂੰ ਤਾਂ 28 ਦਿਨ ਵੀ ਨਹੀਂ ਰੁਕ ਸਕੀ। ਉੱਤੋਂ ਉਹਦੇ ਰਿਸ਼ਤੇਦਾਰ ਆਂਦੇ, ਠੀਕ ਹੈ, ਕਹਿਣੇ ਕੁੜੀ ਸਹੀ ਨਹੀਂ, ਔਰ ਵਾਕਈ ਸਹੀ ਨਹੀਂ ਹੈ, ਕਿਉਂਕਿ ਸਿਆਣੇ ਬੰਦੇ ਦੀ ਪਰਖ ਹੋਰ ਹੁੰਦੀ ਹੈ। ਔਰ ਉੱਤੋਂ ਇਹ ਸ਼ੱਕੀ ਵੀ।
ਮਾਮੇ ਦੀ ਕੁੜੀ ਆਈ ਸੀ ਕਰੀ, ਮੈਂ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਪਿਆ, ਕਹਿੰਦੀ ਤੂੰ ਵੀ ਕਿਵੇਂ ਕੀਤਾ, ਐਂ ਬਾਹ ਕੀਤਾ, ਗੱਲਾਂ ਕਰੀ ਜਾਂਦੇ ਸੀ। ਤੇ ਉਹ ਤੇ ਵੀ ਸ਼ੱਕ ਕੀਤਾ ਮਾਮੇ ਦੀ ਕੁੜੀ ਤੇ, ਕਹਿੰਦੀ ਤੂੰ ਉਹਨਾਂ ਕੋਲ ਨਹੀਂ ਕਰਨਾ, ਐ ਨਹੀਂ ਕਰਨਾ, ਉਹਨਾਂ ਕੋਲ ਨਹੀਂ ਖੜਨਾ, ਉਹਦੇ ਨਾਲ ਨਹੀਂ ਗੱਲ ਕਰਨੀ। ਸਾਰੇ ਰਿਸ਼ਤੇਦਾਰ।
ਅੱਛਾ ਵੀ ਤੁਹਾਡੇ ਤੇ
ਠੀਕ ਹੈ, ਉੱਤੋਂ ਮੈਂ ਦੇਖ ਲਓ ਹੁਣ ਸ਼ੱਕੀ ਵੀ, ਮਾਮੇ ਦੀ ਕੁੜੀ ਨਾਲ ਹੀ ਉਹਦਾ ਨਾਮ ਜੋੜਨ ਲੱਗ ਗਈ। ਇਹਦੇ ਵਿੱਚ ਕੁੜੀਆਂ ਵਾਲੇ ਤਾਂ ਕੋਈ ਗੁਣ ਨਹੀਂ ਹੈਗੇ। ਆ ਸ਼ੱਕ ਸ਼ੁੱਕ ਤਾਂ ਜਨਾਨੀਆਂ ਕਰਦੀਆਂ ਹੁੰਦੀਆਂ ਵਿਆਹਾਂ ਤੋਂ ਬਾਅਦ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਸ ਤਰ੍ਹਾਂ ਦੀ ਕੁੜੀ ਹੈ। ਕੁੜੀਆਂ ਨੇ ਕੋਈ ਹਰਕਤ ਨਹੀਂ ਇਹਦੇ ਵਿੱਚ। ਅੱਗੇ ਦੇਖਦੇ ਹਾਂ।
ਦੱਸ ਰਹੇ ਸੀਗੇ ਵੀ ਕਹਿੰਦੇ ਵੀ ਇਹਦਾ ਮੈਨੂੰ ਪਤਾ ਲੱਗਿਆ, ਵਿਆਹ ਤੋਂ ਬਾਅਦ ਵੀ ਪਤਾ ਲੱਗਿਆ ਵੀ ਕਿਸੇ ਹੋਰ ਨਾਲ ਵੀ ਗੱਲ ਕਰ ਰਹੀ ਹੈ ਇਦਾਂ ਦਾ।
ਪਤਾ ਕੀ ਆ ਬਈ, ਇਹ ਗੱਲ ਵੀ ਮੈਂ ਉਹਨੂੰ ਪੁੱਛਿਆ ਸੀਗਾ, ਮੈਂ ਕਿਹਾ ਮਤਲਬ ਕਿਸੇ ਨਾਲ ਨਹੀਂ ਹੋਈ।
ਅੱਛਾ ਬਈ।
ਪਰ ਜਦੋਂ ਵੀ ਸਾਡਾ ਰਿਲੇਸ਼ਨ ਬਣਿਆ ਤੇ ਮੈਨੂੰ ਪਤਾ ਲੱਗਾ, ਤੇ ਪਤਾ ਤਾਂ ਲੱਗ ਹੀ ਜਾਂਦਾ ਬਈ ਹਨਾ।
ਹਾਂ ਬਈ।
ਕੁੜੀ ਚਾਹੇ ਸੱਚ ਬੋਲਦੀ ਚਾਹੇ ਝੂਠ, ਪਤਾ ਲੱਗਦਾ ਹੁੰਦਾ ਗਾ ਵੀ ਕੀ ਸਿਸਟਮ ਆ।
ਹੂੰ ਹੂੰ
ਉਹ ਮੈਨੂੰ ਪਤਾ ਲੱਗ ਗਿਆ ਸੀ ਵੀ ਹਨਾ ਵੀ ਠੀਕ ਹੈ, ਤੇ ਫਿਰ ਉਹ ਚੀਜ਼ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਪਈ ਸੀ ਵੀ ਇਹ ਚੀਜ਼ ਦਾ ਐਡਾ ਵੱਡਾ ਝੂਠ ਬੋਲਿਆ।
ਨਾ
ਆ ਗੱਲ ਨਾ ਥੋੜੀ ਜਿਹੀ ਸੈਂਸਿਟਿਵ ਹੈ, ਸਮਝ ਜਾਓਗੇ, ਮੈਂ ਥੋੜਾ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਉਹਨੇ ਪੁੱਛਿਆ ਹੋਣਾ, ਠੀਕ ਹੈ ਜੀ, ਜਦੋਂ you know ਕੁੜੀ ਮੁੰਡਾ ਮਿਲਦੇ ਆ ਜਾਂ ਕੁਛ ਹੈ, ਵੀ ਪਹਿਲਾਂ ਕਿਸੇ ਨਾਲ ਤਾਂ ਨਹੀਂ? ਤੇ ਕਹਿੰਦੀ ਨਹੀਂ, ਬਟ ਉਹ ਕਹਿੰਦਾ ਜਦੋਂ ਸਾਡਾ ਰਿਲੇਸ਼ਨ ਬਣਿਆ ਤੇ ਮੈਨੂੰ ਪਤਾ ਲੱਗ ਗਿਆ ਸੀ। ਤੁਸੀਂ ਸਮਝ ਗਏ ਹੋਣੇ ਕੀ ਪਤਾ ਲੱਗ ਗਿਆ ਸੀ। ਕੁੜੀਆਂ ਦਾ ਪਤਾ ਲੱਗ ਜਾਂਦਾ, ਠੀਕ ਹੈ ਨਾ? ਤੋ ਉਹਦੇ ਨਾਲ ਭੱਜਣ ਤੋਂ ਪਹਿਲਾਂ ਵੀ ਇਹ ਕਿਸੇ ਨਾਲ ਐਕਟਿਵ ਹੈਗੀ ਸੀ। ਸਮਝ ਗਏ ਤੁਸੀਂ? ਤੁਹਾਨੂੰ ਪਤਾ ਮੈਂ ਜ਼ਿਆਦਾ ਖੁੱਲੀਆਂ ਗੱਲਾਂ ਨਹੀਂ ਕਰਦੇ, ਆਪਾਂ ਨੂੰ ਛੋਟੀਆਂ ਕੁੜੀਆਂ ਵੀ ਦੇਖਦੀਆਂ, ਵੀਰ ਭਾਈ ਵੀ ਦੇਖਦੇ ਆ, ਬਟ ਇਹ ਸ਼ੁਰੂ ਤੋਂ ਹੀ ਕੁੜੀ ਪਹਿਲਾਂ ਤੋਂ ਹੀ ਸਹੀ ਨਹੀਂ ਸੀ, ਉਹਦੇ ਨਾਲ ਜਾਣ ਤੋਂ ਪਹਿਲਾਂ ਵੀ। ਅੱਗੇ ਦੇਖਦੇ।
ਇਹਦਾ ਡੈਡੀ, ਉੱਤੋਂ ਇਹਦਾ ਡੈਡੀ ਜਿੱਦੇ ਲੈਣ ਆਇਆ, ਉਹਨੇ ਮੇਰੇ ਸਾਹਮਣੇ ਤਾਂ ਕਿਹਾ, ਇਹਦੇ ਡੈਡੀ ਨੇ ਕਹਿੰਦਾ ਇਹ ਤਾਂ ਤਿੰਨ ਥਾਂ ਪਹਿਲਾਂ ਵਿਆਹ ਕੀਤਾ ਸੀਗਾ।
ਹੂੰ।
ਠੀਕ ਆ ਬਾਈ।
ਅੱਛਾ।
ਹਾਂ, ਉੱਤੋਂ ਇਹਦਾ ਮਾਮਾ ਫੋਨ ਲਾ ਲਾ ਮੈਨੂੰ ਕਹਿੰਦਾ ਸੀ ਵੀ ਇਹ ਤਾਂ ਦੋ ਦੋ ਤਿੰਨ ਥਾਂ ਹੁਣ ਆਈ ਆ ਵਾਪਸ, ਕਹਿੰਦਾ ਤੇਰੇ ਰਹਿਣੀ ਨਹੀਂ ਵੀਰੇ, ਛੱਡ ਦੇ ਇਹਦਾ ਖਹਿੜਾ ਛੱਡ ਦੇ। ਉਹਦੇ ਮਾਮੇ ਨੇ ਮੈਨੂੰ ਬਹੁਤ ਫੋਰਸ ਕੀਤਾ ਸੀਗਾ, ਬਹੁਤ ਜ਼ਿਆਦਾ, ਮਤਲਬ ਮੈਂ ਤਾਂ ਹੀ ਮੈਨੂੰ ਨਫ਼ਰਤ ਬਹੁਤ ਹੋ ਗਈ ਸੀ ਵੀ ਯਾਰ ਮੈਨੂੰ ਝੂਠ ਬੋਲਿਆ ਨੇ।
ਹੁਣ ਤੁਸੀਂ ਦੇਖ ਲਓ ਇਹਦਾ ਪਿਓ ਕੀ ਕਹਿ ਰਿਹਾ। ਨਹੀਂ ਤੇ ਮਾਂ ਪਿਓ ਤਾਂ ਆਪਣੇ ਬੱਚੇ ਦੀ ਸਾਈਡ ਲੈਂਦੇ ਹੁੰਦੇ ਆ ਨਾ ਵੀ ਨਹੀਂ ਸਾਡਾ ਬੱਚਾ ਸਹੀ ਹੈ, ਤੂੰ ਗਲਤ ਹੈ। ਅਗਲੇ ਉਹਨੂੰ ਕਹਿ ਰਹੇ ਭਈ ਇਹ ਤੂੰ ਖਹਿੜਾ ਛਡਾ ਲਾ, ਇਹ ਤਿੰਨ ਵਾਰ ਪਹਿਲਾਂ ਵੀ ਭੱਜ ਚੁੱਕੀ ਹੈ। ਮਾਮਾ ਵੀ ਉਹੀ ਕਹਿ ਰਿਹਾ। ਨਹੀਂ ਤੇ ਕਿਹੜਾ ਇਹੋ ਜਿਹਾ ਮਾਂ ਪਿਓ ਹੁੰਦਾ ਵੀ ਜਿਹੜੇ ਆਪਣੇ ਬੱਚੇ ਦੀ ਸਾਈਡ ਛੱਡ ਕੇ ਦੂਜੇ ਦੀ ਸਾਈਡ ਲੈਣ? ਨਹੀਂ ਹੁੰਦਾ ਨਾ। It means ਆਪਣਾ ਹੀ ਸਿੱਕਾ ਖੋਟਾ ਆ। ਸ਼ਰੇਆਮ ਹੀ ਉਹਨੂੰ ਦੱਸੀ ਜਾਂਦੇ ਹੈਗੇ ਵੀ ਤਿੰਨ ਵਾਰ ਪਹਿਲਾਂ ਭੱਜ ਗਈ ਸੀ। ਨਹੀਂ ਤੇ ਮਾਂ ਪਿਓ ਆਪਣੇ ਜਵਾਕਾਂ ਦੀਆਂ ਗਲਤੀਆਂ ਤੇ ਪਰਦੇ ਪਾਉਂਦੇ ਹੁੰਦੇ ਆ। ਵਾਹ।
ਅੱਛਾ, ਜਿਵੇਂ ਮਤਲਬ ਇਹ ਤੁਸੀਂ ਇਹ ਤੁਹਾਨੂੰ ਹੁਣ ਕਹਿ ਰਹੀ ਹੈ ਤੁਹਾਡੀ, ਮੈਂ ਦੇਖਿਆ ਤੁਹਾਡੇ ਬਾਰੇ ਬੋਲ ਰਹੀ ਸੀ ਬਾਈ ਇਹ ਵੀ ਇਹ ਤਾਂ ਬੰਦਾ ਨਹੀਂ, ਇਹ ਤਾਂ ਤੂੰ ਤਾਂ ਜਨਾਨਾ ਹੈ, ਨਸ਼ੇ ਕਰਦਾ ਕਹਿੰਦੀ ਇਹ, ਕਹਿੰਦੀ ਉਹਦੇ ਕੋਲ ਤਾਂ ਰੁਪਈਆ ਨਹੀਂ।
ਇਹ ਗੱਲ ਤਾਂ ਬਿਲਕੁਲ ਝੂਠ ਆ ਬਈ। ਹਾਂ, ਬਾਕੀ ਰਹੀ ਗੱਲ ਜਨਾਨਾ ਜੇ ਉਹ ਕੁਛ ਮਰਜ਼ੀ ਆਖੀ ਜਾਵੇ, ਪਰ ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹਦੇ ਰਿਕਾਰਡਿੰਗ ਦੇ ਵਿੱਚ ਜੋ ਮੈਂ ਕੀਤਾ।
ਹਾਂ, ਕਹਿੰਦੀ ਉਹਦੇ ਕੋਲ ਰੁਪਈਆ ਵੀ ਨਹੀਂ ਸੀ, ਕਹਿੰਦੀ ਨਸ਼ੇ ਕਰਦਾ ਸੀ, ਕਹਿੰਦੀ ਮੈਂ ਉਹ ਬੰਦੇ ਨਾਲ ਕਹਿੰਦੀ ਬੰਦੇ ਕਹਿੰਦੀ ਗਰੀਬੀ ਕੱਟ ਸਕਦੀ ਆ, ਕਹਿੰਦੀ ਨਸ਼ੇ ਵਾਲੇ ਬੰਦੇ ਨਾਲ ਤਾਂ ਕਹਿੰਦੀ ਮੈਂ ਜੰਮੀ ਨਹੀਂ ਕੱਟ ਸਕਦੀ, ਇਦਾਂ ਵਗੈਰਾ ਕਹਿ ਰਹੀ ਸੀ।
ਠੀਕ ਆ। ਹੂੰ ਹੂੰ। ਨਹੀਂ ਵੀਰੇ ਨਹੀਂ, ਇਹ ਗੱਲ ਤਾਂ ਬਿਲਕੁਲ ਝੂਠ ਆ। ਇਹ ਗੱਲ ਪਿੱਛੇ ਤਾਂ ਘਰ ਦੇ ਵੀ ਮੇਰੇ ਸਪੋਰਟ 'ਚ ਖੜਨਗੇ।
ਹੂੰ।
ਹੁਣ ਆ ਦੇਖ ਲਓ ਕੀ ਕਹਿ ਰਹੀ, ਮਤਲਬ ਇਹਨੇ ਕੀ ਗੱਲ ਉਡਾਈ ਸੀ ਵੀ ਇਹ ਜਨਾਨਾ ਹੈ, ਨਸ਼ੇੜੀ ਹੈ, ਜਨਾਨੀ ਗਰੀਬੀ 'ਚ ਕੱਟ ਲੂਗੀ, ਨਸ਼ੇੜੀ ਕੋਲ ਨਹੀਂ ਕੱਟ ਸਕਦੀ। ਜਾਂ ਜਨਾਨਾ ਕਹਿ ਲਾ ਜਾਂ ਨਸ਼ੇੜੀ ਕਹਿ ਲਾ, ਕਿਉਂਕਿ ਨਸ਼ੇ ਕਰਨ ਵਾਲਾ ਬੰਦਾ ਅੱਗੇ ਦੇਖਦੇ ਹਾਂ।
ਇਹ ਤਾਂ ਮਤਲਬ ਜਦੋਂ ਤੁਹਾਡੇ ਨਾਲ ਇੱਥੋਂ ਹੋਇਆ, ਇਹਦਾ ਤੁਹਾਡਾ ਹੋਇਆ ਗਾ, ਉਦੋਂ ਥੋੜ੍ਹੇ ਦਿਨਾਂ ਬਾਅਦ ਹੀ ਇਹ ਬਲੌਗ ਪਾਉਣ ਲੱਗ ਗਈ ਸੀ ਆਪਦੇ।
ਹਾਂ ਹਾਂ ਵੀਰੇ, ਮਤਲਬ 10 ਕੁ ਦਿਨਾਂ ਬਾਅਦ ਬਲੌਗ ਪਾਇਆ ਸੀਗਾ ਲਵ ਸਟੋਰੀ ਦਾ ਇਕੱਲਾ ਬਸ।
ਕਹਿੰਦੀ ਵੀ ਮੈਂ ਤਾਂ ਨਹੀਂ ਉੱਥੇ ਰਹਿਣਾ, ਕਹਿੰਦੀ ਇਹ ਤਾਂ ਨਸ਼ੇ ਵਗੈਰਾ ਕਰਦਾ, ਕਹਿੰਦੀ ਇਹ ਤਾਂ ਕਹਿੰਦੀ ਉਹ ਆ, ਕਹਿੰਦੀ ਤੂੰ ਤਾਂ ਪਤਾ ਨਹੀਂ।
ਨਸ਼ੇੜੀ ਇਹ।
ਹਾਂ, ਨਸ਼ੇੜੀ ਆ।
ਨਹੀਂ ਨਹੀਂ ਬਾਈ, ਇਹ ਗੱਲ ਤਾਂ ਬਿਲਕੁਲ ਝੂਠ ਆ ਬਈ ਯਾਰ।
ਆ ਜਨਾਨਾ ਵਗੈਰਾ ਕਹਿੰਦੀ ਸੀ, ਕਹਿੰਦੀ ਇਹ ਤਾਂ ਜਨਾਨਾ ਕਹਿੰਦੀ ਐਂ ਉਹ।
ਫਿਰ ਉਹੀ ਗੱਲ ਆ ਨਾ, ਹੁਣ ਜਿਵੇਂ ਰਿਕਾਰਡਿੰਗ 'ਚ ਇਹ ਮੈਂ ਨਹੀਂ ਉਹਨੂੰ ਭੰਡਣਾ ਚਾਹੁੰਦਾ ਹਨਾ।
ਹੂੰ।
ਉਹ ਤਾਂ ਬੋਲੀ ਜਾਂਦੀ ਹੈ, ਪਰ ਮੈਨੂੰ ਵੀ ਸਾਰਾ ਕੁਝ ਪਤਾ ਗਾ ਵੀ ਇਹਦਾ ਕੀ ਸਿਸਟਮ ਹੈਗਾ।
ਹੁਣ ਤੁਸੀਂ ਕੱਲ ਮੈਨੂੰ ਉਹ ਭੇਜੀਆਂ ਜਿਹੜੀਆਂ ਫੋਟੋਆਂ ਆਈਆਂ, ਉਹ 'ਚ ਉਹ ਦੱਸ ਰਹੇ ਸੀ ਵੀ ਇਹਨੇ ਹੋਰ।
ਹੁਣ ਜੇ ਉੱਥੇ ਰਹਿ ਜਾਂਦੀ ਤੇ ਇਹਨੇ ਕਪਲ ਵਲੋਗਿੰਗ ਕਰਨੀ ਸੀ। ਘਰੇ ਵਾਪਸ ਆਈ, ਠੀਕ ਹੈ, 10 ਦਿਨਾਂ ਬਾਅਦ ਇਹਨੇ ਵਲੋਗਿੰਗ ਸਟਾਰਟ ਕਰਤੀ, ਰੀਲਸ ਵਗੈਰਾ ਪਾਣੀਆਂ ਸਟਾਰਟ ਕਰਤੀਆਂ। ਫਿਰ ਉਹੀ ਗੱਲ ਨਸ਼ੇੜੀ ਵਾਲੀ, ਜਨਾਨੇ ਵਾਲੀ, ਠੀਕ ਹੈ। ਅਗਲਾ ਹਜੇ ਵੀ ਸ਼ਰਮ ਕਰ ਰਿਹਾ ਦੱਸਣ ਦੇ ਵਿੱਚ ਵੀ ਕੀ ਕੀ ਦੋਨਾਂ ਦੇ ਵਿੱਚ ਹੋਇਆ, ਠੀਕ ਹੈ। ਹਜੇ ਵੀ ਤੁਸੀਂ ਸੁਣ ਰਹੇ ਹੋ ਨਾ ਰਿਕਾਰਡਿੰਗ 'ਚ। Thanks ਕਰਦੀ ਹਾਂ ਜਸ ਬਾਈ ਦਾ ਜਿਹਨੇ ਇਹ ਚੀਜ਼ਾਂ ਸਾਹਮਣੇ ਲਿਆਂਦੀਆਂ ਹੈਗੀਆਂ। ਤੇ ਮਹਿਕਪ੍ਰੀਤ ਨੂੰ ਇਹਨਾਂ ਗੱਲਾਂ ਤੇ ਕੋਈ ਆਬਜੈਕਸ਼ਨ ਹੋਵੇ ਤੇ ਉਹ ਵੀ ਆਪਣਾ ਪੱਖ ਰੱਖ ਸਕਦੀ ਹੈ, ਅਸੀਂ ਉਹਦਾ ਪੱਖ ਵੀ ਐਂ ਹੀ ਅੱਗੇ ਰੱਖਾਂਗੇ, ਠੀਕ ਹੈ। ਬਟ ਮਹਿਕ, ਮੈਨੂੰ ਵੀ ਪਤਾ ਹੈਗਾ ਤੂੰ ਸਿਰੇ ਦੀ ਝੂਠੀ ਬੇਸ਼ਰਮ ਕੁੜੀ ਹੈ, ਠੀਕ ਹੈ। ਉਹ ਹਜੇ ਵੀ ਗੱਲਾਂ ਨਹੀਂ ਦੱਸ ਰਿਹਾ ਵੀ ਕੀ ਕੀ ਕਿੱਦਾਂ ਕਿੱਦਾਂ ਹੋਇਆ, ਝੇਪ ਕਰ ਰਿਹਾ, ਸ਼ਰਮ ਕਰ ਰਿਹਾ। ਸ਼ਰਮ ਨਹੀਂ ਆਉਂਦੀ ਇਸ ਕੁੜੀ ਨੂੰ, ਕੀ ਕਰੀ ਜਾਂਦੀ ਹੈ।
ਰਿਕਾਰਡਿੰਗ ਕਰਕੇ।
ਮਤਲਬ ਹੁਣ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਮਤਲਬ ਜਦੋਂ ਤੁਹਾਡੇ ਨਾਲ ਇਹਦਾ ਰਿਸ਼ਤਾ ਵਿਆਹ ਹੋ ਗਿਆ, ਮਤਲਬ ਤੁਸੀਂ ਘਰੇ ਲਏ, ਉਦੋਂ ਬਾਅਦ ਵੀ ਇਹ ਕਿਸੇ ਨਾਲ ਗੱਲਾਂ ਕਰਦੀ ਸੀ ਫੋਨ ਤੇ?
ਇੱਕ ਮੁੰਡਾ ਸੀ ਵੀਰ ਯਾਰ, ਹਰਮਨ, ਹਰਮਨ ਨਾਮ ਦਾ, ਇਹ ਮੈਨੂੰ ਕਹਿੰਦੀ ਸੀ ਇਹ ਮੇਰਾ ਦੋਸਤ ਹੈਗਾ।
ਅੱਛਾ।
ਹਾਂ, ਫਿਰ ਦੋਸਤ ਨਾਲ ਤਾਂ ਕੀ ਫਾਇਦਾ ਨਾ ਗੱਲ ਕਰਨ ਦਾ, ਬਾਅਦ ਚ ਕੀ ਪਤਾ ਹੁਣ ਕੌਣ ਆ, ਮੈਂ ਤਾਂ ਯਕੀਨ ਕੀਤਾ ਨਹੀਂ ਸੀ ਵੀ ਦੋਸਤ ਜਾਂ ਇਹ, ਤਾਂ ਹੀ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਹੋ ਗਈ ਸੀ ਬਈ ਯਾਰ ਇਹ ਮੇਰੀ
25-26 ਦਿਨਾਂ ਦੀ ਆਸ਼ਕੀ ਤੋਂ ਬਾਅਦ ਇਹ ਮੁੰਡੇ ਨਾਲ ਭੱਜ ਗਈ। ਹਜੇ ਜੁੰਮਾ ਜੁੰਮਾ 4 ਦਿਨ ਵੀ ਨਹੀਂ ਹੋਏ ਸੀ ਉੱਥੇ ਪਹੁੰਚੀ ਨੂੰ ਤੇ ਹੋਰ ਮੁੰਡੇ ਨਾਲ ਗੱਲਾਂ ਕੀਤੀਆਂ ਜਾ ਰਹੀਆਂ ਤੇ ਪੁੱਛਣ ਤੇ ਕਿਹਾ ਜਾ ਰਿਹਾ ਇਹ ਮੇਰਾ ਦੋਸਤ ਹੈ। Is it possible? ਇਹ ਕਿਹੜਾ ਕਿਤੇ ਕੋਈ ਕੰਮ ਕਰਦੀ ਜਿੱਥੇ ਕੋਈ ਕੁਲੀਗ ਹੋਵੇ, ਕੋਈ ਫਰੈਂਡ ਹੋਵੇ, ਠੀਕ ਹੈ। ਇੱਦਾਂ ਕਿਹੜੇ ਦੋਸਤ ਬਣ ਜਾਂਦੇ ਹੈਗੇ ਆ ਘਰੇ ਬੈਠੇ ਆ?
ਗੱਲਾਂ ਕਰਦੀ ਸੀ ਨਾ ਇਹ, ਬਹੁਤ ਜ਼ਿਆਦਾ ਨਫ਼ਰਤ।
ਨਾ ਵੀ ਮੈਂ ਪੁੱਛਣਾ ਚਾਹੁੰਦਾ ਵੀ ਤੈਨੂੰ ਇੰਨਾ ਕੀ 25 ਦਿਨਾਂ 'ਚ ਵੀ ਤੈਨੂੰ ਕੀ ਹੋ ਗਿਆ ਵੀ ਤੂੰ ਆਪਦੇ ਘਰਦਿਆਂ ਦੀ ਵੀ ਬਿਨਾਂ ਮਰਜ਼ੀ ਤੋਂ ਤੇ ਉਹਨੂੰ ਐ ਲਿਆ, 25 ਦਿਨਾਂ 'ਚ ਤੈਨੂੰ ਇਹੋ ਜਿਹਾ ਕੀ ਹੋ ਗਿਆ?
25 ਦਿਨਾਂ 'ਚ ਹੋਇਆ ਤਾਂ ਕੁਛ ਨਹੀਂ ਸੀ, ਬਸ ਇਹਦੀਆਂ ਗੱਲਾਂ ਹੀ ਐਵੇਂ ਦੀਆਂ ਸੀ ਨਾ ਵੀ ਇੰਨੀ ਸਿਆਣੀ ਕੁੜੀ ਪੂਰੀ ਦੁਨੀਆ ਤੇ ਨਹੀਂ ਹੋਣੀ।
ਵੀ ਤੈਨੂੰ ਲੱਗਿਆ ਵੀ ਇਹ ਤਾਂ ਗਊਆਂ ਨਹੀਂ ਰਹੀ, ਵੀ ਮੈਂ ਬਸ ਵੀ ਮੈਨੂੰ ਮਿਲਣੀ ਹੋਰ ਵੀ।
ਹਾਂ ਬਸ ਮੈਂ।
ਕੁੜੀ ਨੇ ਮੁੰਡਾ ਫਸਾਣਾ ਹੁੰਦਾ ਨਾ ਤਾਂ ਬੜੀ ਉਹ ਭੋਲੀ ਭਾਲੀ ਹੀ ਬਣ ਕੇ ਦਿਖਾਊਗੀ। ਉਹ ਐਂ ਤੁਹਾਨੂੰ ਦਿਖਾਊਗੀ ਜਿਵੇਂ ਉਹ ਤੋਂ ਸਿਆਣਾ ਕੋਈ ਭੋਲਾ ਸ਼ਰੀਫ ਬੰਦਾ ਜਾਂ ਸਾਥ ਨਿਭਾਉਣ ਵਾਲਾ ਕੋਈ ਨਹੀਂ ਹੈ, ਠੀਕ ਹੈ। ਕੁੜੀਆਂ ਨੂੰ ਦੋ ਤਿੰਨ ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ। ਇੱਕ ਤਾਂ ਪੈਸਾ ਚਾਹੀਦਾ ਸੀ ਜੋ ਇਹਦੇ ਕੋਲ ਨਹੀਂ ਸੀ, ਵਾਪਸ ਆ ਗਈ। ਦੂਜੀ ਚਾਹੀਦੀ ਹੁੰਦੀ ਹੈ ਵੀ ਵਿਆਹ ਤੋਂ ਬਾਅਦ ਆਜ਼ਾਦੀ, ਸਾਨੂੰ ਕੋਈ ਰੋਕੇ ਟੋਕੇ ਨਾ, ਪੁੱਛਣ ਵਾਲਾ ਨਾ ਹੋਵੇ। ਉਹ ਇਹਨੂੰ ਆਜ਼ਾਦੀ ਉੱਥੇ ਨਹੀਂ ਮਿਲੀ, ਠੀਕ ਹੈ। ਤੇ ਇੱਕ ਭਾਲਦੇ ਸੀ ਐਸ਼ ਪ੍ਰਸਤੀ, ਠੀਕ ਹੈ, ਉਹ ਵੀ ਨਹੀਂ ਮਿਲੀ। ਅਗਲਿਆਂ ਨੇ ਰੋਟੀਆਂ ਬਣਵਾਈਆਂ ਜਿਹੜੀਆਂ ਨੇ ਮੱਚੀਆਂ ਲਾ ਕੇ ਦੇਖੀਆਂ। ਮੈਂ ਜਿੰਨੇ ਵੀ ਵੀਰ ਭਾਈ ਭੈਣਾਂ ਮੇਰੀ ਇਹ ਵੀਡੀਓ ਦੇਖ ਰਹੇ ਆ, ਮੇਰਾ ਇਹ ਪੁਆਇੰਟ ਬੜੇ ਧਿਆਨ ਨਾਲ ਸੁਣਨਾ। ਜਸ ਬਾਈ ਨੇ ਪੁੱਛਿਆ ਵੀ ਤੈਨੂੰ ਇਹੋ ਜਿਹਾ ਉਹਦੇ ਵਿੱਚ ਕੀ ਲੱਗਿਆ 25 ਦਿਨਾਂ ਦੇ ਵਿੱਚ ਜਿਹੜਾ ਤੂੰ ਉਹਨੂੰ ਲੈ ਕੇ ਭੱਜ ਗਿਆ? ਤੇ ਉਹ ਕੀ ਕਹਿ ਰਿਹਾ ਵੀ ਇਹਨੇ ਆਪਣੇ ਆਪ ਨੂੰ ਪ੍ਰੈਜ਼ੈਂਟ ਹੀ ਇਸ ਤਰ੍ਹਾਂ ਕੀਤਾ ਵੀ ਮੈਂ ਬਹੁਤ ਸ਼ਰੀਫ ਆ, ਮੈਂ ਭੋਲੀ ਆ, ਠੀਕ ਹੈ। ਉਹਨੂੰ ਲੱਗਿਆ ਹੋਣਾ ਵੀ ਇਹ ਉਹਦੀ ਜ਼ਿੰਦਗੀ ਸਵਾਰੂਗੀ, ਉਹਦਾ ਘਰ ਸਾਂਭੂਗੀ, ਠੀਕ ਹੈ। ਇਮੋਸ਼ਨਲੀ ਉਹਨੂੰ ਫੂਲ ਬਣਾਇਆ ਗਿਆ, ਆਪਣੇ ਨਾਲ ਅਟੈਚ ਕੀਤਾ ਗਿਆ, ਤਾਂ ਉਸ ਮੁੰਡੇ ਨੇ ਐਡਾ ਵੱਡਾ ਸਟੈਪ ਲਿਆ। ਜਦ ਕਿ ਪਿੱਛੇ ਰਿਕਾਰਡਿੰਗ 'ਚ ਤੁਸੀਂ ਸੁਣਿਆ ਹੋਣਾ, ਉਹਨੇ ਰੋਕਿਆ ਵੀ ਸੀ, ਨਹੀਂ, ਠੀਕ ਹੈ, ਨਹੀਂ ਜਾਂਦੇ ਹੈਗੇ, ਕਹਿੰਦੇ ਨਹੀਂ, ਬਾਅਦ ਚੋਂ ਗੱਲਾਂ ਖਰਾਬ ਹੋ ਜਾਂਦੀਆਂ, ਠੀਕ ਹੈ। ਇਸ ਵੀਡੀਓ ਦੇ ਵਿੱਚ ਨਾ ਮੈਂ ਪੂਰੀ ਰਿਕਾਰਡਿੰਗ ਨਹੀਂ ਲਾਈ, ਮੇਨ ਮੇਨ ਪੁਆਇੰਟ ਲਗਾਏ ਹੈਗੇ ਆ। ਜਿੰਨੇ ਪੂਰੀ ਰਿਕਾਰਡਿੰਗ ਸੁਣਨੀ ਹੋਏ, ਜਸ ਬਾਈ ਦੀ ਵੀਡੀਓ ਤੇ ਜਾ ਕੇ ਤੁਸੀਂ ਸੁਣ ਸਕਦੇ ਹੋ, ਠੀਕ ਹੈ। ਹੁਣ ਆ ਜਾਂਦੇ ਆ ਮੇਨ ਪੁਆਇੰਟ ਤੇ, ਠੀਕ ਹੈ। ਜਦੋਂ ਕਿਸੇ ਕੁੜੀ ਨੇ ਕੋਈ ਮੁੰਡੇ ਨੂੰ ਫਸਾਣਾ ਹੁੰਦਾ ਜਾਂ ਕਿਸੇ ਮੁੰਡੇ ਨੇ ਕਿਸੇ ਕੁੜੀ ਨੂੰ ਫਸਾਣਾ ਹੁੰਦਾ, ਠੀਕ ਹੈ, ਉਹ ਕੁੜੀ ਦਿਖਾਊਗੀ ਮੈਂ ਬਹੁਤ ਭੋਲੀ ਹਾਂ, ਮੈਂ ਬਹੁਤ ਸਮਝਦਾਰ ਹੈਗੀ, ਮੈਂ ਬਹੁਤ ਸ਼ਰੀਫ ਹਾਂ, ਤੇਰੇ ਤੋਂ ਬਿਨਾਂ ਮੈਂ ਕਦੀ ਕਿਸੇ ਨੂੰ ਪਿਆਰ ਨਹੀਂ ਕਰ ਸਕਦੀ, ਤੂੰ ਹੀ ਮੇਰਾ ਸਾਰਾ ਕੁਝ ਹੈ। ਸੇਮ ਇਹੀ ਚੀਜ਼ਾਂ ਮੁੰਡਾ ਵੀ ਕਰਦਾ, ਉਹਨੂੰ ਬੜੇ ਸਬਜ਼ ਬਾਗ ਦਿਖਾਏ ਜਾਂਦੇ ਕੁੜੀਆਂ ਨੂੰ, ਮੈਂ ਤੇਰੇ ਲਈ ਤਾਰੇ ਤੋੜ ਕੇ ਲੈ ਆਉਂਗਾ, ਇਹ ਉਹ। ਜਿੱਥੇ ਇਹ ਚੀਜ਼ਾਂ ਜ਼ਰੂਰਤ ਤੋਂ ਜ਼ਿਆਦਾ ਦਿਖਣ, ਚਾਹੇ ਕਿਸੇ ਕੁੜੀ ਨੂੰ ਤੇ ਚਾਹੇ ਕਿਸੇ ਮੁੰਡੇ ਨੂੰ, ਠੀਕ ਹੈ, ਤਾਂ ਉੱਥੇ ਸਮਝ ਲਓ ਰੈੱਡ ਅਲਰਟ ਹੈ, ਠੀਕ ਹੈ, ਖਤਰੇ ਦੀ ਘੰਟੀ ਹੈ। ਆਪਾਂ ਸਾਰੇ ਮਿਡਲ ਕਲਾਸ ਪਰਸਨ ਹੈਗੇ ਆ, ਕੋਈ ਇਹ ਨਹੀਂ ਵੀ ਅਸੀਂ ਰਾਤੋਂ ਰਾਤ ਮਹਿਲ ਖੜੇ ਕਰ ਸਕਦੇ ਹਾਂ। ਕੀਤੇ ਜਾ ਸਕਦੇ ਮਹਿਲ ਖੜੇ, ਬਟ ਉਹਨੂੰ ਖੜੇ ਕਰਨ ਲਈ ਮਿਹਨਤ ਲੱਗਦੀ ਹੈ ਸਾਲਾਂ ਬੱਧੀ, ਜਿਹੜੀ ਅੱਜ ਕੱਲ੍ਹ ਲੋਕਾਂ ਤੋਂ ਹੋ ਨਹੀਂ ਰਹੀ। ਤਾਂ ਹੀ ਰੀਲਾਂ ਤੇ ਨੱਚਣ ਲੱਗੇ ਹੋਏ ਆ, ਤਾਂ ਹੀ ਸਵੇਰੇ ਉੱਠ ਕੇ ਕੈਮਰੇ ਚੱਕਣ ਲੱਗੇ ਹੋਏ ਆ। ਮਿਹਨਤਾਂ ਵਾਲੇ ਲੋਕ ਬਹੁਤ ਘਟੀ ਜਾ ਰਹੇ ਆ। ਤਾਂ ਜਦੋਂ ਵੀ ਕੋਈ ਕੁੜੀ ਮਤਲਬ ਤੁਹਾਨੂੰ ਇਸ ਤਰ੍ਹਾਂ ਕਵੇ ਵੀ ਹਾਂ ਮੈਂ ਤੇਰੀ ਹਾਂ, ਉਹਨਾਂ ਕਹੋ ਰੁਕ ਜਾ ਹਜੇ 5-7 ਸਾਲ, ਠੀਕ ਹੈ, ਪਹਿਲਾਂ ਸੈਟਲ ਹੋ ਲਈਏ ਲਾਈਫ 'ਚ, ਸਟੱਡੀ ਕੰਪਲੀਟ ਕਰੋ, ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਕੰਪਲੀਟ ਕਰੋ, ਆਫਟਰ that ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਜਾਓ ਤੇ ਜਿਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਜਾਓ ਤੇ ਉਹਦੇ ਨਾਲ ਮੈਰਿਜ ਵੀ ਕਰਵਾਓ, ਠੀਕ ਹੈ ਜੀ। ਧਿਆਨ ਰੱਖੋ, ਜੇ ਕੁੜੀਆਂ ਗਲਤ ਹੈ ਤਾਂ ਮੁੰਡੇ ਵੀ ਕਈ ਗਲਤ ਹੈਗੇ ਆ। ਇਹ ਨਹੀਂ ਵੀ ਅਸੀਂ ਇਕੱਲੇ ਕਹਿ ਰਹੇ ਹਾਂ ਵੀ ਕੁੜੀਆਂ ਹੀ ਕੁੜੀਆਂ ਗਲਤ ਹੈ, ਕੁਝ ਮੁੰਡੇ ਵੀ ਗਲਤ ਹੁੰਦੇ ਆ। ਅੱਗੇ ਦੇਖਦੇ ਹਾਂ।
ਬਣਾ ਲਿਆ ਨੇ ਹੋਰ।
ਪਤਾ ਨਹੀਂ ਕਿਵੇਂ ਕੀ ਸੋਚ ਕੇ ਕਹੀ, ਕੀ ਇਹਨਾਂ ਦਾ ਕਾਰੋਬਾਰ ਆਪਾਂ ਨੂੰ ਕੁਝ ਨਹੀਂ ਪਤਾ।
ਅੱਛਾ ਵੀ
ਬਸ ਇਹ ਗੱਲ ਜ਼ਰੂਰ ਕਹੀ ਸੀਗੀ ਵੀ ਸਾਡੀ ਕੁੜੀ 28 ਦਿਨ ਲਾ ਗਈ ਤੇ ਉਹਦੇ ਜਿੰਨੇ ਪੈਸੇ ਬਣਦੇ ਦੇ ਦਿਓ ਬਸ।
ਅੱਛਾ, ਇਹ ਚੱਕਰ ਕਿਹਾ ਵੀ ਇਹਦੇ ਕਾਹਦੇ ਪੈਸੇ? ਪੈਸੇ ਤਾਂ ਮੇਰੇ ਬਣਦੇ, ਕਿਆ ਪੈਸੇ ਤਾਂ ਮੇਰੇ ਬਣਦੇ ਸੀ, ਕਿਆ ਮੈਨੂੰ ਇੰਨੇ ਦਿਨ ਰੱਖਿਆ ਵੀ ਵਧੀਆ ਕੱਪੜੇ ਦਵਾਏ, ਖਾਣਾ ਪੀਣਾ।
ਸਕਦੇ ਹਾਂ ਜਦੋਂ ਕੁਝ ਪਤਾ ਨਹੀਂ ਹਨਾ। ਹਾਂ, ਉਹੀ ਤਾਂ ਗੱਲ ਆ ਨਾ, ਇਹ ਚੀਜ਼ ਮੈਨੂੰ ਸਮਝ
ਫਿਰ
ਹਾਏ ਰੱਬਾ, ਉਹ ਸ਼ਰਮ ਨਾਲ ਡੁੱਬ ਕੇ ਮਰ ਜਾਓ, ਕਿਹੋ ਜਿਹੇ ਤੁਸੀਂ ਮਾਂ ਪਿਓ ਹੋ। ਕਹਿੰਦੇ ਵੀ ਜਿਹੜੀ ਤੇਰੇ ਕੋਲ 28 ਦਿਨ ਰਹੀ ਹੈ ਨਾ ਸਾਡੀ ਕੁੜੀ, ਉਹਦੇ ਪੈਸੇ ਦੇ।
ਵਾਹ ਜੀ ਵਾਹ, ਇਹ ਕਿਹੜਾ ਧੰਦਾ ਚਲਾਇਆ ਹੋਇਆ ਤੁਸੀਂ? ਕੁੜੀ ਤੁਹਾਡੇ ਖੁਦ ਭੱਜ ਕੇ ਗਈ ਹੈ ਤੇ ਤੁਸੀਂ ਮੁੰਡੇ ਕੋਲੋਂ ਪੈਸੇ ਮੰਗਦੇ ਪਏ ਹੋ। ਉਲਟਾ ਤਾਂ ਮੁੰਡੇ ਨੇ ਤੁਹਾਡੀ ਕੁੜੀ ਨੂੰ ਖਵਾਇਆ ਪਿਆਇਆ ਹੈਗਾ, ਉਹਨੂੰ ਪੈਸੇ ਦੇਣੇ ਚਾਹੀਦੇ ਹੈ। ਤੇ ਜਾਂ ਫਿਰ ਤੁਸੀਂ ਇਹ ਬਿਜ਼ਨਸ ਹੀ ਬਣਾਇਆ ਹੋਇਆ, ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਤਿੰਨ ਵਾਰ ਭੱਜ ਗਈ ਸੀ, ਉੱਥੋਂ ਵੀ ਪੈਸੇ ਲਏ ਸੀ। ਵਾਹ, ਉਹ ਕਮੈਂਟ ਕਰਨ ਵਾਲਿਓ ਦੇਖ ਲਓ, 28 ਦਿਨ ਰਹਿ ਕੇ ਆਈ ਹੈ ਤੇ ਉਹਦੇ ਪੈਸੇ ਮੰਗੇ ਜਾ ਰਹੇ ਆ। ਕਿਆ ਬਾਤ ਹੈ, ਬੜਾ ਵਧੀਆ ਬਿਜ਼ਨਸ ਹੈਗਾ। ਮੈਂ ਫਿਰ ਕਹਿ ਰਹੀ ਹਾਂ, ਮਹਿਕਪ੍ਰੀਤ, ਜੇ ਸਫਾਈ ਦੇਣੀ ਆ ਕੇ ਦੇ ਦੀਂ, ਠੀਕ ਹੈ। ਕਮੈਂਟ ਕਰਨ ਵਾਲੇ, ਗਾਲਾਂ ਵਾਲੇ, ਆ ਦੇਖ ਲਓ ਕੀ ਹੋ ਰਿਹਾ ਹੈ। 28 ਦਿਨਾਂ ਦੇ ਪੈਸੇ ਮੰਗੇ ਜਾ ਰਹੇ ਹੈ, ਜਿਹੜੇ ਤੁਸੀਂ ਸਾਨੂੰ ਗਾਲਾਂ ਕੱਢ ਕੇ ਕਮੈਂਟ ਕਰਦੇ ਹੋ। ਸ਼ਰਮ ਕਰੋ, ਡੁੱਬ ਮਰੋ।
ਐ ਨਹੀਂ ਹੈਗਾ ਵੀ ਮੇਰੇ ਤੋਂ ਕੁਝ ਹੁੰਦਾ ਨਹੀਂ, ਸਭ ਕੁਝ ਹੋ ਜਾਂਦਾ ਗਾ, ਸਾਰਾ ਹੱਲ ਹੋ ਜਾਂਦਾ ਗਾ।
ਨਹੀਂ, ਹੁਣ ਤੈਨੂੰ ਇਹ ਚੀਜ਼ਾਂ ਦਾ ਪਛਤਾਵਾ ਤਾਂ ਬਹੁਤ ਹੁੰਦਾ ਹੋਊ, ਤੂੰ ਕਿੰਨੇ ਲੋਕਾਂ ਨਾਲ ਇਹਦੇ ਪਿੱਛੇ ਲੜਿਆ, ਤੂੰ ਸਾਨੂੰ ਵੀ ਬੋਲਿਆ, ਰਿੰਪਲ ਵਰਗਿਆਂ ਨੂੰ ਵੀ ਬੋਲਿਆ, ਕਈ ਬੰਦਿਆਂ ਨੂੰ।
ਵੀਰੇ, ਇਹ ਚੀਜ਼ ਦਾ ਮੈਂ ਬਹੁਤ ਪਛਤਾਵਾ ਕੀਤਾ ਬਈ, ਤਾਂ ਹੀ ਮੈਂ ਤੈਨੂੰ ਮੈਸੇਜ ਕੀਤਾ ਹਨਾ ਬਈ। ਜੇ ਮੈਨੂੰ ਐਵੇਂ ਗੁੱਸਾ ਹੁੰਦਾ ਮੈਂ ਮੈਸੇਜ ਨਹੀਂ ਕਰਨਾ ਸੀ, ਪਰ ਮੈਨੂੰ ਪਛਤਾਵਾ ਹੋਇਆ, ਮੈਂ ਉਹਦੇ ਪਿੱਛੇ ਲੱਗ ਕੇ ਰਿੰਪਲ ਹੋਰਾਂ ਨੂੰ, ਤੁਹਾਨੂੰ ਬਈ, ਹੋਰ ਬਹੁਤਿਆਂ ਨੂੰ ਬੋਲਿਆ।
ਆ ਮੇਰਾ ਪੁਆਇੰਟ ਵੀ ਨਾ ਬੜੇ ਧਿਆਨ ਨਾਲ ਸਮਝਿਓ, ਖਾਸ ਕਰਕੇ ਬੈਡ ਕਮੈਂਟ ਕਰਨ ਵਾਲੇ ਤੇ ਗਾਲਾਂ ਵਾਲੇ ਕਮੈਂਟ ਕਰਨ ਵਾਲੇ। ਇਸ ਮੁੰਡੇ ਨੇ ਵੀ, ਲਵਪ੍ਰੀਤ ਇਹਦਾ ਨਾਮ ਹੈ ਨਾ, ਇਸ ਮੁੰਡੇ ਨੇ ਵੀ ਮਹਿਕਪ੍ਰੀਤ ਮਗਰ ਲੱਗ ਕੇ ਹਰ ਇੱਕ ਰੋਸਟਰ ਨੂੰ ਗਾਲਾਂ ਕੱਢੀਆਂ, ਮਾੜਾ ਬੋਲਿਆ, ਚਾਹੇ ਉਹ ਜੱਸ ਬਾਈ ਸੀ, ਚਾਹੇ ਰਿੰਪਲ ਸੀ। ਰੋਮੀ ਦੀ ਫੋਟੋ ਲਾ ਕੇ ਵੀ ਇੱਕ ਦਿਨ ਇਹ ਮੇਰੇ ਖਿਆਲ ਬੋਲਦਾ ਪਿਆ ਸੀ, ਠੀਕ ਹੈ। ਹੋਰ ਬੜਿਆਂ ਨੂੰ ਇਹਨੇ ਮਾੜਾ ਚੰਗਾ ਬੋਲਿਆ ਤੇ ਉਸ ਕੁੜੀ ਨੇ ਇਹਦੇ ਨਾਲ ਕੀ ਕੀਤਾ? ਇਹਨੂੰ ਨਸ਼ੇੜੀ, ਜਨਾਨਾ, ਬਦਨਾਮ ਕਰਕੇ ਰੱਖਤਾ। ਇਹ ਆਪਣੇ ਮਾਪਿਓ ਦੀ ਨਜ਼ਰਾਂ 'ਚ ਗਿਰ ਗਿਆ, ਪਿੰਡ ਦੀਆਂ ਨਜ਼ਰਾਂ 'ਚ ਗਿਰ ਗਿਆ। ਇਹਨੂੰ ਕੀ ਮਿਲਿਆ? ਦੁਸ਼ਮਣੀ ਲੋਕਾਂ ਦੇ ਨਾਲ। ਇਹਨੇ ਆਡੇ ਉਹਦੇ ਪਿੱਛੇ ਲਾਏ ਸੀ ਨਾ, ਰਿੰਪਲ ਵਰਗਿਆਂ ਦੇ ਨਾਲ, ਠੀਕ ਹੈ। ਜੱਸ ਬਾਈ ਨੂੰ ਵੀ ਬਹੁਤ ਮਾੜਾ ਬੋਲਿਆ ਸੀ। ਇਹ ਕੁੜੀਆਂ ਹੀ ਨਿਕਲ ਜਾਂਦੀਆਂ, ਤੁਸੀਂ ਕਮੈਂਟ ਕਰਦੇ ਰਹਿ ਜਾਓਗੇ। ਚਾਹੇ ਤੁਸੀਂ ਮੀਨੂ ਸੀਰਾ ਮਗਰ ਲੱਗ ਕੇ ਮੈਨੂੰ ਬੈਡ ਕਮੈਂਟ ਕਰਦੇ ਹੋ, ਚਾਹੇ ਮਹਿਕਪ੍ਰੀਤ ਲੱਗ ਕੇ ਕਿਸੇ ਨੂੰ ਗਾਲਾਂ ਵਾਲੇ ਕਮੈਂਟ ਕਰਦੇ ਹੋ। ਉਹ ਕੁੜੀਆਂ ਅਮਰਤਾ ਬਾਇਸ, ਜਿਹੜੀ ਕਦੀ ਕੁੜੀ ਨੇ ਮੂੰਹ ਤੱਕ ਨਹੀਂ ਆਪਣਾ ਦਿਖਾਇਆ, ਉਹ ਵਿਦ ਫੇਸ ਮੈਂ ਵੀ ਕਿਉਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ? ਮੈਨੂੰ ਇਹ ਸੀ ਵੀ ਅਸੀਂ ਕਿਹੜਾ ਕਿਸੇ ਨੂੰ ਗਲਤ ਬੋਲਣਾ ਹੈ, ਅਸੀਂ ਕਿਹੜਾ ਕਿਸੇ ਨੂੰ ਗਾਲ ਕੱਢਣੀ ਹੈ। ਜੋ ਤੁਹਾਡੀ ਵੀਡੀਓਜ਼ ਹੈਗੀ ਹੈ, ਉਹਦੇ ਉੱਤੇ ਅਸੀਂ ਰਿਐਕਸ਼ਨ ਦੇ ਦੇਣਾ। ਬਟ ਤੁਸੀਂ ਲੋਕ ਇੰਨੇ ਕੁ ਹੈਗੇ ਹੋ ਨਾ, ਤੁਹਾਡੇ 'ਚ ਇੰਨਾ ਕੁ ਸਬਰ ਨਹੀਂ, ਇੰਨੇ ਕੁ ਤੁਸੀਂ ਅੰਨੇ ਭਗਤ ਹੈਗੇ ਹੋ ਵੀ ਤੁਹਾਡੇ ਕੋਲ ਸਹੀ ਗੱਲ ਵੀ ਬਰਦਾਸ਼ਤ ਨਹੀਂ ਹੁੰਦੀ। ਸਾਨੂੰ ਆ ਕੇ ਤੁਸੀਂ ਗਲਤ ਕਮੈਂਟ ਕਰਦੇ ਹੋ। ਉਹ ਕੁੜੀਆਂ ਜਿਹੜੀਆਂ ਵਿਚਾਰੀਆਂ ਫੇਸ ਵੀ ਨਹੀਂ ਦਿਖਾਉਂਦੀਆਂ, ਕਿੰਨਾ ਉਹਨਾਂ ਨੂੰ ਸਮਾਜ ਦੀ ਲਿਹਾਜ਼ ਹੋਊਗੀ, ਆਪਣੇ ਘਰਦਿਆਂ ਦੀ ਲਿਹਾਜ਼ ਹੋਊਗੀ। ਤੇ ਆ ਜਿਹੜੀਆਂ ਕੁੜੀਆਂ ਭੱਜੀਆਂ ਹੋਈਆਂ, ਜਿਨ੍ਹਾਂ ਦੇ ਦੋ ਦੋ ਵਿਆਹ ਜਨਾਨੀਆਂ ਦੇ ਹੋਏ ਹੋਏ ਆ, ਉਹਨਾਂ ਮਗਰ ਲੱਗ ਕੇ ਤੁਸੀਂ ਸਾਨੂੰ ਗਾਲਾਂ ਵਾਲੇ ਕਮੈਂਟ ਕਰਦੇ ਹੋ। ਇੰਨਾ ਕੁ ਤੁਹਾਡੇ 'ਚ ਸੋਚ ਸਮਝ ਦਾ ਦਾਇਰਾ ਤੁਹਾਡਾ, ਸ਼ਰਮ ਨਹੀਂ ਆਉਂਦੀ? ਦੇਖ ਤਾਂ ਲਿਆ ਕਰੋ। ਇੰਨੇ ਅੰਧ ਭਗਤ ਹੋਏ ਬੈਠੇ ਹੋ ਤੁਸੀਂ ਮੀਨੂ ਸੀਰਾ ਦੇ ਤੇ ਮਹਿਕਪ੍ਰੀਤ ਦੇ, ਵੀ ਉਹ ਸਹੀ ਕਰ ਰਹੀਆਂ ਕਿ ਗਲਤ ਕਰ ਰਹੀਆਂ। ਤੁਹਾਡੀਆਂ ਘਰ ਦੀਆਂ ਮਾਵਾਂ, ਭੈਣਾਂ ਇਹ ਚੀਜ਼ਾਂ ਕਰਨਗੀਆਂ ਤਾਂ ਤੁਸੀਂ ਬਰਦਾਸ਼ਤ ਕਰੋਗੇ? ਅਸੀਂ ਸਹੀ ਨੂੰ ਸਹੀ ਕਹਿੰਦੇ ਹਾਂ, ਗਲਤ ਨੂੰ ਗਲਤ ਕਹਿੰਦੇ ਹਾਂ। ਫਿਰ ਅਸੀਂ ਕਹਿ ਰਹੇ ਹਾਂ ਮਹਿਕਪ੍ਰੀਤ ਨੂੰ, ਆ ਜਾ, ਆਪਣਾ ਪੱਖ ਰੱਖ ਲੈ। ਹੋਰ ਕੀ ਕਰੀਏ ਅਸੀਂ?
ਉਹ ਫਿਰ ਕਹਾਵਤ ਸਹੀ ਆ, ਸੱਚ ਤੇ ਕੱਚ ਚੁੱਭ ਹੀ ਜਾਂਦੇ ਆ। ਅੱਗੇ ਦੇਖ।
ਬਹੁਤ ਪਛਤਾਵਾ ਹੋਇਆ ਮੈਨੂੰ ਇਹ ਚੀਜ਼ ਦਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਵੀ ਮੈਂ ਤਾਂ ਆਪ ਹੈਰਾਨ ਆ ਵੀ ਤੂੰ 25 ਦਿਨਾਂ 'ਚ ਇਹ 'ਚ ਵੀ ਮਤਲਬ ਉਹਨੇ ਤੈਨੂੰ ਇਹੋ ਜਿਹੀਆਂ ਕੀ ਗੱਲਾਂ ਕਹੀਆਂ ਵੀ ਜਿਹੜਾ ਤੂੰ ਭਜਾਉਣ ਤੇ ਵੀ ਮਜਬੂਰ ਹੋ ਗਿਆ ਉਹਨੂੰ, ਨਾਲੇ ਆਪਦੇ ਘਰਦਿਆਂ ਦੇ ਮੂਹਰੇ ਮਾੜਾ ਵੱਜਿਆ ਤੂੰ।
ਉਹੀ ਗੱਲ ਤਾਂ ਹੈ ਨਾ ਬਈ, ਨਾਲੇ ਪਿੰਡ 'ਚ, ਪੂਰੇ ਪਿੰਡ 'ਚ ਬੇਇੱਜ਼ਤੀ ਹੋ ਗਈ ਬਈ। ਐਂ ਕਹਿੰਦੇ ਸੀਗੇ ਵੀ ਇਹ ਮੁੰਡਾ ਤਾਂ ਬਹੁਤ ਸਿਆਣਾ, ਘਰੋਂ ਨੀ ਬਾਹਰ ਨਿਕਲਦਾ, ਤੇ ਹੁਣ ਜਮਾਂ ਹੀ ਭੱਠਾ ਰਹਿ ਗਿਆ।
ਹੁਣ ਨਾ ਮੁੰਡੇ ਦੇ ਕੋਲ ਕੀ ਬਚਿਆ? ਮਾਪਿਓ ਦੀ ਨਜ਼ਰਾਂ 'ਚ ਗਿਰ ਗਿਆ, ਪਿੰਡ 'ਚ ਬਦਨਾਮੀ, ਸੋਸ਼ਲ ਮੀਡੀਆ ਤੇ ਬਦਨਾਮੀ। YouTube ਕੋਈ ਛੋਟੀ ਮੋਟੀ ਚੀਜ਼ ਥੋੜੀ ਹੈ, ਇੰਟਰਨੈਸ਼ਨਲ ਪਲੇਟਫਾਰਮ ਹੈ, ਹਰ ਕੰਟਰੀ ਦੇ ਵਿੱਚ ਦੇਖਿਆ ਜਾਂਦਾ, ਵਰਲਡ ਵਾਈਡ ਦੇਖਿਆ ਜਾਂਦਾ। ਤੇ ਵਰਲਡ ਵਾਈਡ ਪਤਾ ਲੱਗ ਗਿਆ ਇੱਕ ਮਹਿਕਪ੍ਰੀਤ ਨਾਂ ਦੀ ਕੁੜੀ ਹੈ ਜਿਹੜੀ ਭੱਜ ਗਈ ਸੀ ਤੇ ਲਵਪ੍ਰੀਤ ਉਹਨੂੰ ਭਜਾ ਕੇ ਲੈ ਗਿਆ ਸੀ। ਆਹ ਹੁੰਦੀਆਂ ਕੁੜੀਆਂ ਕਈ, ਸਾਰੀਆਂ ਨਹੀਂ, ਬਹੁਤ ਸ਼ਰੀਫ ਘਰਾਂ ਦੀਆਂ ਕੁੜੀਆਂ, ਬਹੁਤ ਸਿਆਣੀਆਂ ਕੁੜੀਆਂ ਵੀ ਹੈਗੀਆਂ, ਠੀਕ ਹੈ। ਸਾਡੀ ਰੋਸਟਰ ਕਮਿਊਨਿਟੀ ਦੇ ਵਿੱਚ ਹੀ ਦੇਖ ਲਓ ਕਿੰਨੀਆਂ ਸਿਆਣੀਆਂ ਕੁੜੀਆਂ। ਬਟ ਇਹ ਮੁੰਡਿਆਂ ਲਈ ਅਲਰਟ ਹੈ, ਮੁੰਡਿਆਂ ਲਈ ਇੱਕ ਸਿਗਨਲ ਹੈ ਵੀ ਤੁਸੀਂ ਕਿਸੇ ਕੁੜੀ ਦੇ ਮਗਰ ਲੱਗ ਕੇ ਆਪਣਾ ਕਰੀਅਰ ਨਾ ਖਰਾਬ ਕਰੋ, ਠੀਕ ਹੈ। ਤੁਹਾਨੂੰ ਕੁੜੀ ਨੇ ਮਿੱਠੀਆਂ ਚਾਰ ਗੱਲਾਂ ਕੀ ਕੀਤੀਆਂ ਤੇ ਲੈ ਕੇ ਤੁਸੀਂ ਦੌੜ ਗਏ ਜੀ ਉਹਨੂੰ। ਕੀ ਹੁਣ ਇਹਦੇ ਪੱਲੇ ਰਹਿ ਗਿਆ? That's why ਅਸੀਂ ਬੋਲਦੇ ਹਾਂ, ਕੱਲ ਨੂੰ ਕੋਈ ਹੋਰ ਮਹਿਕਪ੍ਰੀਤ ਨਾ ਪੈਦਾ ਹੋ ਜੇ। ਅਸੀਂ ਤੁਹਾਨੂੰ ਕਦੀ ਇਹ ਨਹੀਂ ਕਹਿੰਦੇ ਹੈਗੇ ਤੁਸੀਂ ਸਾਨੂੰ ਨੈਗੇਟਿਵ ਕਮੈਂਟ ਨਾ ਕਰੋ, ਕਰੋ ਜੀ ਸਦਕੇ ਕਰੋ, ਇੱਕ ਦੀ ਜਗ੍ਹਾ 10 ਕਰੋ, ਬਟ ਉਹਦੇ ਪਿੱਛੇ ਦਾ ਕਾਰਨ ਵੀ ਤਾਂ ਦੱਸ ਦਿਆ ਕਰੋ ਨਾ ਵੀ ਹਾਂ ਤੁਹਾਡੀ ਗੱਲ ਸਹੀ ਨਹੀਂ ਹੈ, ਇੱਥੇ ਤੁਸੀਂ ਗਲਤ ਹੋ, ਸਾਨੂੰ ਤੁਹਾਡੀ ਵੀਡੀਓ ਪਸੰਦ ਨਹੀਂ ਆਈ, ਨਹੀਂ ਇਹ ਚੀਜ਼ ਇੱਦਾਂ ਨਹੀਂ ਇੱਦਾਂ ਹੈਗੀ ਹੈ, ਠੀਕ ਹੈ। ਜੇ ਅਸੀਂ ਗਾਲ ਨਹੀਂ ਕੱਢਦੇ ਤੇ ਬਦਲੇ 'ਚ ਘੱਟੋ ਘੱਟ ਸਾਨੂੰ ਗਾਲ ਤਾਂ ਨਾ ਕੱਢੋ। ਬਿਨਾਂ ਗੱਲ ਤੋਂ ਤਾਂ ਆਪਾਂ ਰਾਹ ਜਾਂਦੇ ਨੂੰ ਵੀ ਗਾਲ ਨਹੀਂ ਕੱਢਦੇ, ਬਿਨਾਂ ਗੱਲ ਤੋਂ ਤਾਂ ਆਪਾਂ ਕੁੱਤੇ ਨੂੰ ਵੀ ਵੱਟਾ ਨਹੀਂ ਮਾਰਦੇ। ਕਿ ਤੁਸੀਂ ਇੰਨੇ ਹੀ ਅੰਧਭਗਤ ਹੋ ਗਏ ਹੋ? ਮੇਰੇ ਨਾਲ ਪਿੱਛੇ ਕੀ ਹੋਇਆ ਉਹ ਵੀ ਮੈਂ ਵੀਡੀਓ ਪਾ ਕੇ ਦੱਸਿਆ, ਠੀਕ ਹੈ। ਆ ਜਿਹੜੀ ਮੀਨੂ ਸੀਰਾ ਹੋ ਗਈ ਹੈ ਜਾਂ ਮਹਿਕਪ੍ਰੀਤ ਹੋ ਗਈ, ਇਹਨਾਂ ਨੇ ਤੁਹਾਨੂੰ ਕੀ ਦੇਣਾ ਹੈਗਾ? ਕੀ ਦੇਣਾ ਹੈ? ਅਸੀਂ ਤਾਂ ਫਿਰ ਤੁਹਾਨੂੰ ਚਾਰ ਚੱਜ ਦੀਆਂ ਗੱਲਾਂ ਸਿਖਾ ਦਾਂਗੇ। ਮੇਰੀ ਹਰ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੁੰਦਾ। ਮੇਰੀਆਂ ਪਿਛਲੀਆਂ ਵੀਡੀਓਜ਼ ਚੱਕ ਕੇ ਤੁਸੀਂ ਦੇਖ ਲਓ, ਜਿਹੜੇ ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਜਿਹੜੇ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਪਣੀ ਲਾਈਫ ਦਾ ਸਟਾਰਟ ਕਿੱਥੋਂ ਕਰੀਏ, ਮੈਂ ਬਿਗਨਰਸ ਲਈ ਵੀਡੀਓ ਪਾਈਆਂ ਹੋਈਆਂ, ਮਨੀ ਸੇਵਿੰਗ ਦੇ ਟਿਪਸ ਦਿੱਤੇ ਹੋਏ ਆ, ਪੰਜਾਬ ਲਈ ਵੀਡੀਓ ਪਾਈਆਂ ਹੋਈਆਂ। ਅੱਜ ਦੀ ਜਿਹੜੀ ਜਿਹੜੀ ਮੇਰੀ ਵੀਡੀਓ, ਉਹਦੇ ਵਿੱਚ ਵੀ ਤਾਂ ਮੈਸੇਜ ਹੀ ਹੈ ਨਾ ਕੁੜੀਆਂ ਮੁੰਡਿਆਂ ਲਈ ਵੀ ਐਵੇਂ ਕਿਸੇ ਦੀ ਗੱਲਾਂ 'ਚ ਨਹੀਂ ਆਈਦਾ, ਪਹਿਲਾਂ ਪੜ੍ਹਾਈਆਂ ਪੂਰੀਆਂ ਕਰੋ, ਇਹ ਮੈਸੇਜ ਹੀ ਹੈ ਨਾ। ਅਸੀਂ ਤਾਂ ਫਿਰ ਫਿਰ ਤੁਹਾਨੂੰ ਚਾਰ ਚੀਜ਼ਾਂ ਸਿਖਾ ਦਾਂਗੇ। ਤੁਸੀਂ ਸਾਨੂੰ ਕੋਈ ਸਵਾਲ ਜਵਾਬ ਕਰੋਗੇ, ਅਸੀਂ ਪ੍ਰੋਪਰ ਉਹਦਾ ਜਵਾਬ ਵੀ ਦੇਵਾਂਗੇ। ਇੰਸਟਾ ਤੇ ਡੀਐਮ ਕਰ ਲਿਆ ਕਰੋ, ਕੋਈ ਕਨਫਿਊਜ਼ਨ ਹੁੰਦੀ ਕਿਤੇ ਲਾਈਫ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਅਸੀਂ ਕੁਝ ਚਾਰਜ ਨਹੀਂ ਕਰਦੇ ਹੈਗੇ ਸਲਾਹ ਦੇਣ ਦਾ। ਮੈਨੂੰ ਇਹ ਹੈ ਸਿਰਫ ਜਿੱਦਾਂ ਮੇਰੇ ਬੱਚੇ ਪੜ੍ਹਦੇ ਪਏ ਆ, ਸਾਰਿਆਂ ਦੇ ਬੱਚੇ ਪੜ੍ਹਨ, ਸਾਰੇ ਬੱਚੇ ਸੈੱਟ ਹੋਣ ਲਾਈਫ ਦੇ ਵਿੱਚ। ਮੇਰਾ ਸਿਰਫ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ, ਇਹ ਸਮਝਾਉਣ ਦਾ ਮਕਸਦ ਹੁੰਦਾ ਵੀ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ ਹੋਇਆ, ਪੜ੍ਹੋ, ਆਪਣੇ ਮਾਪਿਆਂ ਨੂੰ ਸਾਂਭੋ। ਉਹਨਾਂ ਨੇ ਤੁਹਾਨੂੰ 20 22 ਸਾਲ ਪਾਲ ਪੋਸ ਕੇ ਐਡਾ ਐਡਾ ਕੀਤਾ ਨਾ, ਹੁਣ ਤੁਸੀਂ ਮਿਹਨਤ ਕਰਕੇ ਉਹਨਾਂ ਨੂੰ ਸਾਂਭੋ। ਮੇਰਾ ਹਮੇਸ਼ਾ ਵੀਡੀਓ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਮੈਸੇਜ ਹੁੰਦਾ, ਸਮਝ ਗਏ? ਤੇ ਵਲੋਗਰ ਕੀ ਸਿਖਾਉਂਦੀ ਹੈ? ਆਜੋ ਗਾਇਸ, ਗੋਲਗੱਪੇ ਖਾਣੇ ਆ, ਹੈਨਾ? ਚਲੋ ਇਹ ਸੀ ਜੀ ਅੱਜ ਦੀ ਵੀਡੀਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਮਹਿਕਪ੍ਰੀਤ ਲਈ ਫਿਰ ਮੇਰਾ ਮੈਸੇਜ ਹੈ, ਮਹਿਕਪ੍ਰੀਤ ਆਪਣਾ ਪੱਖ ਅੱਗੇ ਰੱਖਣਾ ਤੇ ਰੱਖਦੇ ਆ ਕੇ, ਅਸੀਂ ਉਹ ਵੀ ਸੁਣਾਂਗੇ ਤੇ ਉਹ ਵੀ ਪਬਲਿਕ ਨੂੰ ਦੱਸਾਂਗੇ, ਕੋਈ ਭੇਦਭਾਵ ਨਹੀਂ ਕਰਦੇ ਅਸੀਂ ਕਿਸੇ ਨਾਲ, ਠੀਕ ਹੈ ਜੀ। ਬਾਕੀ ਮਿਲਦੇ ਆ ਕੱਲ। ਕੱਲ ਸੰਡੇ, ਸ਼ਾਇਦ ਮੈਂ ਦੋ ਵੀਡੀਓ ਪਾ ਦੇਵਾਂ ਸ਼ਾਇਦ, ਠੀਕ, ਕੋਸ਼ਿਸ਼ ਰਹੇਗੀ ਕਿਉਂਕਿ ਫਿਰ ਮੰਡੇ ਮੈਂ ਬਹੁਤ ਜ਼ਿਆਦਾ ਬਿਜ਼ੀ ਹੈਗੀ ਆ। ਹੁਣ ਵੀ ਕਿੰਨਾ ਟਾਈਮ ਹੋ ਗਿਆ?
9:21 ਮਿੰਟ ਹੋ ਗਏ, 7 ਵਜੇ ਦੇ ਲੱਗੀ ਹੋਈ, ਤੁਸੀਂ ਦੇਖ ਲਓ। ਮਿਹਨਤ ਲੱਗਦੀ ਹੈ, ਸਵੇਰੇ ਉੱਠ ਕੇ ਐ ਨਹੀਂ ਕਰੀਦਾ। ਹਾਂਜੀ ਗਾਇਜ਼, ਮੈਂ ਉੱਠ ਗਈ ਜੀ, ਸਾਡੇ ਕੰਮ ਉਹ ਨਹੀਂ ਨਾ ਹੈਗੇ। ਹਜੇ ਇਹਨੂੰ ਐਡਿਟ ਵੀ ਕਰਨਾ। ਚਲੋ ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ ਜੀ।